ਅੱਗੇ ਓਕੇ,
ਜਿਵੇਂ ਤੁਸੀਂ ਸੱਤ ਤੋਂ ਦਸ ਹਜ਼ਾਰ ਵਾਲਾ ਲੈਂਦੇ ਹੋ, ਇਹਦੇ ਨਾਲ ਤੁਹਾਡਾ ਪੰਜ ਹਜ਼ਾਰ ਦਾ ਪੁਰਾਣਾ ਕੱਟਿਆ ਜਾਊ, ਜਿਹੋ ਜਿਹਾ ਮਰਜ਼ੀ ਹੋਵੇ।
ਪੰਜ ਹਜ਼ਾਰ ਦਾ ਜਿਹੋ ਜਿਹਾ ਮਰਜੀ।
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਦਿਓ।
ਵਾਹ ਜੀ ਵਾਹ, ਜਿਹੋ ਜਿਹਾ ਮਰਜੀ ਦਾ ਮਤਲਬ ਇਹ ਨਹੀਂਗਾ ਵੀ ਤੁਹਾਡਾ ਕੂਲਰ ਚੱਲਣਾ ਚਾਹੀਦਾ, ਚਾਹੇ ਕੂਲਰ ਚੱਲਦਾ ਨਹੀਂ ਚੱਲਦਾ, ਮੋਟਰ ਸੜੀ ਹੋਵੇ, ਕੁਛ ਮਰਜ਼ੀ ਹੋਇਆ ਹੋਵੇ ਹਨਾ ਜੀ, ਗਲਿਆ ਹੋਵੇ ਜਾਂ ਜਿਹਦਾ ਮਰਜ਼ੀ ਹੋਵੇ, ਉਹ ਕੂਲਰ ਤੁਸੀਂ ਇਹਨਾਂ ਨੂੰ ਦੇ ਦੇਣਾ, ਪੰਜ ਹਜ਼ਾਰ ਦਾ ਕੱਟ ਦੇਣਗੇ।
ਹਾਂਜੀ ਹਾਂ, ਜੇ ਤੁਸੀਂ ਪੰਦਰਾਂ ਵਾਲਾ ਲੈਂਦੇ ਹੋ ਫਿਰ ਤੁਹਾਡਾ ਸਾਢੇ ਸੱਤ ਦਾ ਕੱਟਿਆ ਜਾਊ।
ਹਾਂਜੀ, ਪੁਰਾਣਾ ਕੂਲਰ।
ਹਾਂਜੀ,
ਆਹ ਵਾਸ਼ਿੰਗ ਮਸ਼ੀਨ ਦੇਖ ਸਕਦੇ ਹੋ ਤੁਸੀਂ, ਇਹ ਵਾਸ਼ਿੰਗ ਮਸ਼ੀਨ ਦੇਖ ਲਓ ਬਾਈ, ਇਹ ਵਾਸ਼ਿੰਗ ਮਸ਼ੀਨ ਕਿੰਨੇ ਦੀ ਕੱਟੀ ਆ ਬਾਈ?
ਇਹ ਵੀ ਪੰਜ ਹਜ਼ਾਰ ਦੀ ਕੱਟੀ ਹੈ ਵੀਰੇ।
ਇਹ ਵੀ ਪੰਜ ਹਜ਼ਾਰ ਦੀ ਕੱਟ ਲਈ ਬਾਈ। ਆ ਟੁੱਟੀ ਤਾਂ ਸਾਰੇ ਪਾਸੇ ਪਈ ਆ ਬਾਈ ਇਹ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ।
ਏਸੀ ਦੀ ਬਹੁਤ ਵਧੀਆ ਸਕੀਮ ਆਪਣੇ।
ਓਕੇ,
ਇਹ ਏਸੀ ਗੋਦਰੇਜ ਕੰਪਨੀ ਦਾ ਜੀ, ਇਹ ਪੈਂਤੀ ਹਜ਼ਾਰ ਰੁਪਏ ਦਾ।
ਪੈਂਤੀ ਹਜ਼ਾਰ ਦਾ ਏਸੀ ਆ। ਹਾਂਜੀ,
ਇਹਦੇ ਨਾਲ ਦਸ ਹਜ਼ਾਰ ਰੁਪਏ ਦਾ ਤੁਸੀਂ ਸਾਨੂੰ ਪੁਰਾਣਾ ਏਸੀ ਦੇ ਸਕਦੇ ਹੋ।
ਪੁਰਾਣਾ ਏਸੀ ਦੇ ਸਕਦੇ। ਜੇ ਕਿਸੇ ਬੰਦੇ ਨੇ ਏਸੀ ਪਹਿਲੀ ਵਾਰ ਲਵਾਉਣਾ ਤੇ ਉਹਦੇ ਕੋਲ ਕੂਲਰ ਪਿਆ, ਅਲਮਾਰੀ ਪਈ ਆ ਜਾਂ ਕੁਛ ਜੀ, ਤੇ ਹੁਣ ਇਹ ਤੇ ਵੀ ਆਫਰ ਦੇ ਦਿਓ ਫਿਰ ਇੱਕ ਅੱਧੀ।
ਹਾਂਜੀ ਆ, ਤੁਸੀਂ ਸਾਨੂੰ ਕੂਲਰ ਦੇ ਦਿਓ, ਉਹ ਵੀ ਸੱਤ ਹਜ਼ਾਰ ਦਾ ਕੱਟ ਦਿਆਂਗੇ। ਹਾਂਜੀ, ਇਹਦੇ ਤੇ ਆਫਰ ਆਪਾਂ ਦੇਵਾਂਗੇ ਵੀ ਤੁਹਾਨੂੰ ਪੰਦਰਾਂ ਹਜ਼ਾਰ ਦਾ ਲੈ ਕੇ ਨਾਲ ਐਲ ਈ ਡੀ ਫ੍ਰੀ ਦੇ ਦਿਆਂਗੇ ਬੱਤੀ ਇੰਚ।
ਆਹ ਕੈਬਨ ਦੇ ਨਾਲ ਐਲ ਈ ਡੀ ਮਿਲੂਗੀ।
ਹਾਂਜੀ, ਐਲ ਈ ਡੀ।
ਆਹ ਐਲ ਈ ਡੀ ਬਾਈ ਕੈਬਨ ਦੇ ਨਾਲ ਫ੍ਰੀ ਮਿਲਣੀ ਹੈ। ਜੇ ਤੁਸੀਂ ਕੈਬਨ ਪੰਦਰਾਂ ਹਜ਼ਾਰ ਦਾ ਖਰੀਦੋਗੇ ਤਾਂ ਆਹ ਜਿਹੜੀ ਐਲ ਈ ਡੀ ਬੱਤੀ ਇੰਚ ਦੀ ਐਡੀ ਲੱਗੀ ਆ, ਇਹ ਜਮਾ ਫ੍ਰੀ ਤੁਸੀਂ ਲਿਆ ਸਕਦੇ ਹੋ। ਦੇਖੋ ਬਾਈ, ਆਹ ਟੇਬਲ ਦੇਖੋ ਤੁਸੀਂ ਬਾਈ, ਆਹ ਟੇਬਲ ਦੀ ਗੱਲ ਕਰੀਏ ਸਾਰਾ ਟੁੱਟਿਆ ਪਿਆ ਨਾ, ਇਹਦੇ ਕੱਚ ਕੁੱਚ ਨਿਕਲਿਆ ਪਿਆ, ਦੇਖ ਸਕਦੇ ਹੋ ਕਬਾੜ ਵਾਲੀ ਹਾਲਤ ਦੇ ਵਿੱਚ। ਇਹ ਕਿੰਨੇ ਦਾ ਕੱਟਿਆ?
ਦੋ ਹਜ਼ਾਰ ਦਾ ਕੱਟੇ ਵੀਰੇ।
ਦੋ ਹਜ਼ਾਰ ਦਾ ਕੱਟਿਆ ਇਹ।
ਹਾਂਜੀ ਹਾਂਜੀ।
ਵਾਹ ਜੀ ਵਾਹ। ਬਈ ਕਿਸੇ ਦੇ ਘਰੇ ਹਨਾ ਪੁਰਾਣੇ ਪਏ ਆ, ਤੇ ਹੁਣ ਜੇ ਕਈ ਵਾਰੀ ਪੁਰਾਣੇ ਪਏ ਆ, ਇਹਦਾ ਕੋਈ ਮੁੱਲ ਮੁੱਲ ਲੱਗੂਗਾ ਇੱਥੇ ਆ ਕੇ?
ਹਾਂਜੀ ਹਾਂ,
ਕੀ ਆ ਜੀ, ਕੀ ਹੋਊਗਾ?
ਹਾਂਜੀ ਹਾਂ, ਪੂਰਾ ਵਧੀਆ ਮੁੱਲ ਦੇਵਾਂਗੇ ਜੀ। ਇਹ ਆਪਾਂ ਬਾਗ ਦਸ ਹਜ਼ਾਰ ਬਾਰਾਂ ਹਜ਼ਾਰ ਰੁਪਏ ਦਾ ਲਵਾਂਗੇ।
ਆਹ ਦਸ ਹਜ਼ਾਰ ਦਾ ਕੱਟਿਆ ਜਾਊ।
ਹਾਂਜੀ ਹਾਂ,
ਇਸ ਟਾਈਮ ਮੈਂ ਬਈ ਬਰਨਾਲੇ ਦੇ ਬੱਸ ਸਟੈਂਡ ਦੇ ਕੋਲੇ ਖੜਾ ਤੇ ਇਹ ਬੰਦਿਆਂ ਦਾ ਬਈ ਸਾਰਾ ਪੰਜਾਬ ਫੈਨ ਆਪਾਂ ਇਹ ਗੱਲ ਕਹਿ ਸਕਦੇ ਆ, ਕਿਉਂਕਿ ਤੁਸੀਂ ਕੋਈ ਇਹੋ ਜਿਹਾ ਦੁਕਾਨਦਾਰ ਦੇਖਿਆ ਜਿਹੜਾ ਤੁਹਾਡਾ ਪੁਰਾਣਾ ਆੜ ਸਮਾਨ, ਟੁੱਟਿਆ ਭੱਜਿਆ ਸਮਾਨ ਵੀ ਤੁਹਾਡਾ ਪੰਜ ਤੋਂ ਸੱਤ ਹਜ਼ਾਰ ਦੇ ਵਿੱਚ ਕੱਟ ਲੇ? ਨਹੀਂ ਦੇਖਿਆ ਨਾ? ਆਜੋ ਫਿਰ ਮੈਂ ਤੁਹਾਨੂੰ ਇਹੋ ਜਿਹੇ ਬੰਦੇ ਨਾਲ ਮਿਲਾਉਣਾ ਜਿਹਨੂੰ ਮਿਲ ਕੇ ਬਈ ਤੁਸੀਂ ਖੁਸ਼ ਹੋ ਜਾਓਗੇ, ਕਿਉਂਕਿ ਇਹੋ ਜਿਹੀ ਆਫਰ ਮੈਨੂੰ ਨਹੀਂ ਲੱਗਦਾ ਮੈਂ ਬਈ ਕਿੰਨਿਆਂ ਬੰਦਿਆਂ ਦੇ ਵੀਡੀਓ ਕੀਤਾ, ਮੈਨੂੰ ਨਹੀਂ ਲੱਗਦਾ ਕਿਸੇ ਨੇ ਦਿੱਤੀ ਹੋਣੀ ਹੈ। ਸਤਿ ਸ਼੍ਰੀ ਅਕਾਲ ਬਾਈ, ਸਭ ਤੋਂ ਪਹਿਲਾਂ ਕੀ ਹਾਲ ਚਾਲ ਹੈ ਤੁਹਾਡਾ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਤੁਸੀਂ ਬਹੁਤ ਵਧੀਆ ਆਫਰ ਦੇ ਰਹੇ ਹੋ ਨਾ, ਕਿਉਂਕਿ ਗਾਹਕਾਂ ਨੂੰ ਕਈ ਬੰਦੇ ਹੁੰਦੇ ਆ ਨਾ ਵੀ ਕਹਿੰਦੇ ਕੋਈ ਸਮਾਨ ਪੁਰਾਣਾ ਪਿਆ ਹੋਵੇ ਤੇ ਉਹ ਬੰਦਾ ਮੰਨ ਕੇ ਚਲੋ ਕਈ ਵਾਰੀ ਨਹੀਂ ਖਰੀਦ ਸਕਦਾ ਜਾਂ ਉਦਾਂ ਹੁੰਦੀ ਸਿਚੁਏਸ਼ਨ ਬੰਦੇ ਦੀ, ਤਾਂ ਉਹ ਤੁਸੀਂ ਓਨਾ ਹੀ ਘੱਟ ਲੈਂਦੇ ਹੋ ਬੰਦੇ ਦਾ, ਕਿੰਨੇ ਰੇਟ ਦੇ ਵਿੱਚ ਕੱਟ ਲੈਂਦੇ ਹੋ ਜਿੰਨੀ ਨਵੀਂ ਚੀਜ਼ ਆਉਂਦੀ ਹੈ।
ਮੁਬਾਰਕ, ਧੰਨਵਾਦ ਜੀ। ਹਾਂਜੀ ਹਾਂਜੀ ਹਾਂ,
ਆਜੋ ਜੀ, ਪਹਿਲਾਂ ਸਾਨੂੰ ਸਾਰਾ ਐਡਰੈਸ ਇੱਕ ਵਾਰ ਸਮਝਾ ਵੀ ਦਿਓ ਵੀ ਕਿਹੜਾ ਐਡਰੈਸ ਆ, ਕਿੱਥੇ ਆ
ਆਪਣਾ ਜੀ ਬੱਸ ਅੱਡੇ ਕੋਲ ਬਰਨਾਲੇ ਸ਼ੋਰੂਮ ਆ ਜੀ, ਸਰਦਾਰ ਹੈਂਡਲੂਮ।
ਜੀ। ਓਕੇ ਜੀ,
ਬੱਸ ਅੱਡੇ ਤੋਂ ਜਿੱਥੋਂ ਬੱਸ ਬਾਹਰ ਨਿਕਲਦੀ ਉੱਥੇ ਆਪਣਾ ਆਟੋ ਖੜਾ ਹੁੰਦਾ, ਉਹ ਫ੍ਰੀ ਸੇਵਾ ਉਹ ਲੈ ਕੇ ਆਂਦਾ ਜੀ, ਇੱਥੋਂ ਫਿਰ ਸਮਾਨ ਛੱਡ ਕੇ ਵੀ ਆਊ।
ਓਕੇ, ਵਾਹ ਜੀ ਵਾਹ ਜੀ। ਲਓ ਵੀ ਮਿੱਤਰੋ, ਜੇ ਤੁਸੀਂ ਬੱਸ ਸਟੈਂਡ ਆਓਗੇ ਜੀ, ਬੱਸ ਸਟੈਂਡ ਤੁਸੀਂ ਉੱਤਰ ਕੇ ਉਹ ਆਟੋ ਤੇ ਚੜ ਜਾਣਾ।
ਹਾਂਜੀ
ਇਹਨਾਂ ਨੂੰ ਆਟੋ ਤੋਂ ਮੇਰੇ ਖਿਆਲ ਹੋਊਗੀ ਚਾਰ ਪੰਜ ਸੌ ਮੀਟਰ ਦੀ ਦੂਰੀ ਤੇ ਤੁਹਾਡੇ ਨੇ ਸ਼ਾਪ ਜੀ, ਉਹ ਛੱਡ ਕੇ ਜਾਣਗੇ ਤੁਹਾਨੂੰ ਆਟੋ ਤੇ, ਤੁਹਾਨੂੰ ਭਟਕਣ ਦੀ ਲੋੜ ਨਹੀਂ, ਉਹ ਫ੍ਰੀ ਆਟੋ ਆ, ਆਟੋ ਦੀ ਵੀ ਕੋਈ ਹਾਂਜੀ ਉਹ ਲੱਗਣ ਨਹੀਂ ਦੇਣੀ ਇਹਨਾਂ ਨੇ।
ਹਾਂ, ਬਸ ਹੈ ਨੇੜੇ ਹੀ, ਉਹ ਛੱਡ ਕੇ ਜਾਊ ਅੱਡੇ ਕੋਲ।
ਪਹਿਲਾਂ ਤਾਂ ਇਹ ਦੱਸੋ ਜੀ ਵੀ ਤੁਹਾਨੂੰ ਆਫਰਾਂ ਕਾਹਦੇ ਕਾਹਦੇ ਤੇ ਮਿਲਣਗੀਆਂ ਕਾਹਦੇ?
ਪਹਿਲਾਂ ਤਾਂ ਤੁਸੀਂ ਕੂਲਰਾਂ ਦੀਆਂ ਆਫਰਾਂ ਦੇਖੋ ਜੀ।
ਓਕੇ, ਆਹ ਕੂਲਰ ਪਏ ਆ ਜੀ।
ਹਾਂਜੀ, ਜਿਵੇਂ ਪੰਜਾਬ 'ਚ ਪਹਿਲੇ ਨੰਬਰ ਤੇ ਆਪਣੇ ਕੋਲ ਆਫਰ ਹੈ ਜੀ ਇਹ, ਤੁਹਾਨੂੰ ਸਾਰੇ ਪੰਜਾਬ 'ਚੋਂ ਕਿਤੋਂ ਵੀ ਨਹੀਂ ਮਿਲੂ।
ਜੀ ਨਹੀਂ ਮਿਲਣੀ ਜੀ।
ਹਾਂਜੀ ਹਾਂ, ਜਿਵੇਂ ਆਪਣੇ ਕੋਲ ਆ ਉਨਾਹਠ ਗਿਆਰਾਂ ਕਹਿੰਦੇ ਕੂਲਰ ਜੀ ਇਹਨੂੰ, ਆਹ ਥਾਰ ਕੂਲਰ ਹੈ ਜੀ, ਸਾਰੇ ਤਰ੍ਹਾਂ ਦੇ ਮਾਡਲ ਨੇ ਆਪਣੇ ਕੋਲ, ਪੰਜਾਹ ਡਿਜ਼ਾਈਨ ਆ ਕੂਲਰਾਂ 'ਚ, ਪੰਜਾਹ ਰੰਗ ਆ ਜੀ।
ਓਕੇ ਜੀ, ਠੀਕ ਹੈ ਜੀ। ਪੰਜਾਹ ਡਿਜ਼ਾਈਨ ਆ, ਪੰਜਾਹ ਰੰਗ ਆ।
ਹਾਂਜੀ, ਦੋ ਸਾਲ ਦੀ ਗਾਰੰਟੀ ਹੈ ਜੀ ਇਹਨਾਂ ਦੀ।
ਵਾਹ ਜੀ ਵਾਹ। ਅੱਛਾ, ਦੋ ਸਾਲ ਦੀ ਗਾਰੰਟੀ ਦੇ ਨਾਲ ਇਹ ਕੂਲਰ ਮਿਲਣਗੇ ਜੀ ਤੁਹਾਨੂੰ। ਵਾਹ ਜੀ ਵਾਹ।
ਹਾਂਜੀ ਹਾਂ, ਜਿਵੇਂ ਤੁਸੀਂ ਸੱਤ ਤੋਂ ਦਸ ਹਜ਼ਾਰ ਵਾਲਾ ਲੈਂਦੇ ਹੋ, ਇਹਦੇ ਨਾਲ ਤੁਹਾਡਾ ਪੰਜ ਹਜ਼ਾਰ ਦਾ ਪੁਰਾਣਾ ਕੱਟਿਆ ਜਾਊ, ਜਿਹੋ ਜਿਹਾ ਮਰਜ਼ੀ ਹੋਵੇ।
ਅੱਗੇ ਓਕੇ, ਪੰਜ ਹਜ਼ਾਰ ਦਾ ਜਿਹੋ ਜਿਹਾ ਮਰਜੀ।
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਦਿਓ।
ਵਾਹ ਜੀ ਵਾਹ, ਜਿਹੋ ਜਿਹਾ ਮਰਜੀ ਦਾ ਮਤਲਬ ਇਹ ਨਹੀਂਗਾ ਵੀ ਤੁਹਾਡਾ ਕੂਲਰ ਚੱਲਣਾ ਚਾਹੀਦਾ, ਚਾਹੇ ਕੂਲਰ ਚੱਲਦਾ ਨਹੀਂ ਚੱਲਦਾ, ਮੋਟਰ ਸੜੀ ਹੋਵੇ, ਕੁਛ ਮਰਜ਼ੀ ਹੋਇਆ ਹੋਵੇ ਹਨਾ ਜੀ, ਗਲਿਆ ਹੋਵੇ ਜਾਂ ਜਿਹਦਾ ਮਰਜ਼ੀ ਹੋਵੇ, ਉਹ ਕੂਲਰ ਤੁਸੀਂ ਇਹਨਾਂ ਨੂੰ ਦੇ ਦੇਣਾ, ਪੰਜ ਹਜ਼ਾਰ ਦਾ ਕੱਟ ਦੇਣਗੇ।
ਹਾਂਜੀ ਹਾਂ, ਜੇ ਤੁਸੀਂ ਪੰਦਰਾਂ ਵਾਲਾ ਲੈਂਦੇ ਹੋ ਫਿਰ ਤੁਹਾਡਾ ਸਾਢੇ ਸੱਤ ਦਾ ਕੱਟਿਆ ਜੀ।
ਹਾਂਜੀ, ਪੁਰਾਣਾ ਕੂਲਰ।
ਹਾਂਜੀ, ਜੇ ਤੁਹਾਡੇ ਕੋਲ ਕੂਲਰ ਹੈ ਵੀ ਨਹੀਂ, ਤੁਸੀਂ ਅਲਮਾਰੀ ਕਟਾ ਦਿਓ, ਪੇਟੀ ਕਟਾ ਦਿਓ, ਕੋਈ ਵੀ ਇੱਕ ਆਈਟਮ ਇਹਦੇ ਨਾਲ ਆਪਾਂ ਉਹਨਾਂ ਨੂੰ ਦੇਣੀ ਹੈ।
ਵਾਹ ਜੀ ਵਾਹ, ਜਿਹੋ ਜਿਹਾ ਮਰਜ਼ੀ ਜਿਹੋ। ਹਾਂ, ਹੂੰ, ਓਕੇ
ਆਪਣੇ ਕੋਲ ਹਜ਼ਾਰ ਕੂਲਰ ਆਇਆ ਜੀ, ਹਜ਼ਾਰ ਹੀ ਡਿਜ਼ਾਈਨ ਨਾਲ ਰੰਗ ਨੇ ਆਪਣੇ ਕੋਲੇ।
ਜੀ
ਦੋ ਸਾਲ ਦੀ ਗਾਰੰਟੀ ਆ। ਕੇਜੀਸੀ ਕੰਪਨੀ ਦੇ ਕੂਲਰ ਨੇ, ਹਿੰਦ ਕੰਪਨੀ ਦੇ ਕੂਲਰ ਨੇ, ਦੋ ਕੰਪਨੀਆਂ ਨਾਲ ਆਪਣੀ ਅਟੈਚਮੈਂਟ।
ਜੀ ਜੀ, ਵਾਹ ਜੀ ਵਾਹ।
ਹਾਂ,
ਬਈ ਇਹ ਆਫਰ ਤਾਂ ਕੋਈ ਦੇ ਹੀ ਨਹੀਂ ਰਿਹਾ ਮੈਨੂੰ ਲੱਗਦਾ ਅੱਜ ਦੇ ਜ਼ਮਾਨੇ ਦੇ ਵਿੱਚ ਤਾਂ ਇਹਦਾ ਕੋਈ ਆਫਰ ਹੀ ਨਹੀਂ ਚੱਲਦਾ, ਕਿਉਂਕਿ ਹਰੇਕ ਆਪਦੇ ਫਾਇਦੇ ਦੀ ਸੋਚਦਾ। ਤੇ ਆਹ ਦੇਖੋ, ਅੱਗੇ ਦੇਖੋ ਜੀ ਤੁਸੀਂ ਬਾਕੀ।
ਡਿਜ਼ਾਈਨ ਦੇਖੋ ਜੀ, ਆਪਣੇ ਕੋਲ ਪੰਜਾਹ ਡਿਜ਼ਾਈਨ ਕੱਲ੍ਹ ਹੀ ਆਏ ਨੇ ਨਵੇਂ ਸਾਰੇ ਡਿਜ਼ਾਈਨ।
ਹੂੰ ਜੀ ਜੀ ਜੀ,
ਇਸੇ ਤਰ੍ਹਾਂ ਆਪਣੇ ਕੋਲ ਵਾਸ਼ਿੰਗ ਮਸ਼ੀਨਾਂ ਦੀ ਸਕੀਮ ਹੈ ਜੀ।
ਵਾਸ਼ਿੰਗ ਮਸ਼ੀਨਾਂ ਦੀ ਸਕੀਮ ਆ, ਵਾਹ ਜੀ ਵਾਹ।
ਹਾਂਜੀ ਹਾਂ,
ਲਓ ਜੀ, ਆਹ ਵਾਸ਼ਿੰਗ ਮਸ਼ੀਨਾਂ ਚੈੱਕ ਕਰੋ ਜੀ। ਵਾਸ਼ਿੰਗ ਮਸ਼ੀਨਾਂ ਸਮਾਨ ਸਾਰਾ ਘਰ ਵਾਲਾ ਹੀ ਆ, ਘਰ 'ਚ ਵਰਤਣ ਵਾਲਾ, ਕੋਈ ਦੂਜਾ ਸਮਾਨ ਨਹੀਂ ਹੈਗਾ ਵੀ ਜਿਹੜੀ ਕਿਸੇ ਦੀ ਲੋੜ ਹੀ ਨਹੀਂ ਪੈਂਦੀ। ਸਾਰਾ ਸਮਾਨ, ਕੂਲਰ ਵੀ ਤੁਹਾਨੂੰ ਹੁਣ ਅੱਗੇ ਲੋੜ ਪਊਗੀ, ਚਲੋ ਵਾਸ਼ਿੰਗ ਮਸ਼ੀਨ ਨੇ ਕੱਪੜੇ ਧੋਣ ਨੂੰ ਲੈਣੀ ਹੈ, ਇਹ ਤੇ ਵੀ ਆਫਰ ਦੱਸ ਦਿਓ ਜੀ।
ਹਾਂਜੀ, ਇਹ ਜਿਵੇਂ ਆਪਣੇ ਕੋਲ ਚੌਦਾਂ ਹਜ਼ਾਰ ਤੋਂ ਵਾਸ਼ਿੰਗ ਮਸ਼ੀਨ ਸ਼ੁਰੂ ਹੈ ਜੀ, ਵੋਲਟਾਸ ਕੰਪਨੀ ਦੀ।
ਵੋਲਟਸ ਕੰਪਨੀ ਦੀ, ਕੰਪਨੀ ਵੀ ਐ ਨਹੀਂਗਾ ਵੀ ਜੇ ਪੁਰਾਣਾ ਵੀ ਕੱਟ ਕੇ ਵੱਧ ਦਾ ਕੱਟੀ ਜਾਂਦਾ, ਕੰਪਨੀਆਂ ਮਾੜੀਆਂ ਹੋਣਗੀਆਂ। ਵੋਲਟਸ ਕੰਪਨੀ ਹੈ ਜੀ, ਟਾਟਾ ਦਾ ਪ੍ਰੋਡਕਟ ਹੈ ਨਾ ਜੀ।
ਵਰਲਪੂਲ ਲੈ ਲਓ, ਹਾਂਜੀ, ਵਰਲਪੂਲ ਲੈ ਲਓ, ਵੋਲਟਾਸ ਲੈ ਲਓ, ਕੈਲਵੀਨੇਟਰ ਲੈ ਲਓ, ਕੋਈ ਕੰਪਨੀ ਲੈ ਲਓ, ਇਹਦੇ ਨਾਲ ਪੰਜ ਹਜ਼ਾਰ ਦੀ ਆਪਣੀ ਪੁਰਾਣੀ ਕੱਟੀ ਜਾਓ, ਜਿਹੋ ਜਿਹੀ ਮਰਜ਼ੀ ਹੋਵੇ।
ਜੀ ਓਕੇ ਜੀ, ਪੰਜ ਹਜ਼ਾਰ ਦੀ ਕੱਟੀ ਹੋਈ ਜਾਣੀ ਹੈ ਪੁਰਾਣੀ।
ਹਾਂਜੀ ਹਾਂ, ਜਿਹੋ ਜਿਹੀ ਮਰਜ਼ੀ ਤੁਸੀਂ ਟੁੱਟੀ ਫੁੱਟੀ ਸਾਨੂੰ ਦਿਓ।
ਓਕੇ,
ਹਾਂ, ਪੰਜ ਹਜ਼ਾਰ ਰੁਪਏ ਆਪਦਾ ਘਟਾ ਕੇ ਬਾਕੀ ਪੇਮੈਂਟ ਦੇ ਦਿਓ।
ਵਾਹ ਜੀ ਵਾਹ, ਪੰਜ ਹਜ਼ਾਰ ਦੀ ਤਾਂ ਕੱਟੀ ਹੋਈ ਜਾਣੀ ਜਿਹੜੀ ਮਰਜ਼ੀ ਹੋਵੇ ਨਾ ਜੀ।
ਬਾਕੀ ਬਾਕੀ ਤੁਹਾਨੂੰ ਪੁਰਾਣਾ ਸਮਾਨ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ।
ਜੀ ਹੂੰ
ਬਹੁਤ ਘੱਟ ਰੇਟ ਤੇ ਆਪਾਂ ਇੱਕ ਪਾਸੇ ਦਾ ਕਿਰਾਇਆ ਹੀ ਲੈਂਦੇ ਹਾਂ।
ਓਕੇ,
ਜਿਵੇਂ ਮੈਨੂੰ ਹੁਣ ਧਨੌਲੇ ਜਾਣਾ, ਧਨੌਲੇ ਦਾ ਦੋ ਢਾਈ ਸੌ ਰੁਪਏ ਲੱਗਦਾ।
ਦੋ ਢਾਈ ਸੌ ਚ ਆਪ ਘਰੋਂ ਚੱਕ ਲਿਆਉਂਗੇ ਸਮਾਨ ਜੀ।
ਹਾਂ, ਇਹ ਨਵਾਂ ਸਮਾਨ ਛੱਡ ਆਵਾਂਗੇ ਤੇ ਪੁਰਾਣਾ ਲੈ ਆਵਾਂਗੇ। ਹਰ ਪਿੰਡ ਦਾ ਬਹੁਤ ਰੇਟ ਘੱਟ ਆ, ਭਦੌੜ ਦਾ ਚਾਰ ਸੌ ਰੁਪਈਆ, ਸਹਿਣੇ ਦਾ ਚਾਰ ਸੌ ਰੁਪਈਆ।
ਓਕੇ ਓਕੇ,
ਹਾਂ, ਇੱਕ ਪਾਸੇ ਦਾ ਹੀ ਕਿਰਾਇਆ ਆਪਾਂ ਨੂੰ ਦੇਣਾ ਪਊਗਾ।
ਇਹ ਤਾਂ ਮੈਂ ਇਹ ਕਹਿ ਸਕਦਾ ਵੀ ਘਰੇ ਬੈਠੇ ਫੋਨ ਕਰੋ, ਤੁਹਾਡੇ ਘਰੋਂ ਸਮਾਨ ਛੱਡ ਕੇ ਜਾਣਗੇ, ਘਰੋਂ ਹੀ ਲੈ ਕੇ ਜਾਣਗੇ ਪੁਰਾਣਾ ਨਾ ਜੀ।
ਫੋਨ ਨਹੀਂ ਕਰਨਾ, ਇੱਕ ਵਾਰੀ ਜੇ ਵਿਜ਼ਿਟ ਕਰ ਜਾਣ ਤਾਂ ਜ਼ਿਆਦਾ ਪਸੰਦ ਨਾਲ ਅਗਲਾ ਸਮਾਨ ਲੈ ਜਾਂਦਾ।
ਜੀ ਓਕੇ ਜੀ, ਤੁਹਾਨੂੰ ਕੋਈ ਸਮਾਨ ਲਿਆਉਣ ਦੀ ਲੋੜ ਨਹੀਂ, ਚਾਹੇ ਮੋਟਰਸਾਈਕਲ ਤੇ ਆਓ, ਕੋਈ ਚੱਕਰ ਨਹੀਂ ਹੈ ਨਾ ਜੀ।
ਸਾਡੇ ਅਸੀਂ ਆਉਣਾ। ਹਾਂਜੀ ਹਾਂ,
ਤੁਸੀਂ ਇਹਨਾਂ ਕੋਲ ਇੱਕ ਵਾਰ ਵਿਜ਼ਿਟ ਕਰਨਾ। ਵਾਹ ਜੀ ਵਾਹ। ਅੱਗੇ ਏਸੀ ਆ ਗਏ ਜੀ ਆਪਣੇ ਕੋਲ ਗੋਦਰੇਜ ਵਗੈਰਾ ਦੇ।
ਹਾਂਜੀ, ਏਸੀ ਦੀ ਬਹੁਤ ਵਧੀਆ ਸਕੀਮ ਆਪਣੇ।
ਓਕੇ,
ਇਹ ਏਸੀ ਗੋਦਰੇਜ ਕੰਪਨੀ ਦਾ ਜੀ, ਇਹ ਪੈਂਤੀ ਹਜ਼ਾਰ ਰੁਪਏ ਦਾ।
ਪੈਂਤੀ ਹਜ਼ਾਰ ਦਾ ਏਸੀ ਆ। ਹਾਂਜੀ,
ਇਹਦੇ ਨਾਲ ਦਸ ਹਜ਼ਾਰ ਰੁਪਏ ਦਾ ਤੁਸੀਂ ਸਾਨੂੰ ਪੁਰਾਣਾ ਏਸੀ ਦੇ ਸਕਦੇ ਹੋ।
ਪੁਰਾਣਾ ਏਸੀ ਦੇ ਸਕਦੇ। ਜੇ ਕਿਸੇ ਬੰਦੇ ਨੇ ਏਸੀ ਪਹਿਲੀ ਵਾਰ ਲਵਾਉਣਾ ਤੇ ਉਹਦੇ ਕੋਲ ਕੂਲਰ ਪਿਆ, ਅਲਮਾਰੀ ਪਈ ਹੈ ਜਾਂ ਕੁਛ ਜੀ।
ਹਾਂਜੀ ਆ, ਤੁਸੀਂ ਸਾਨੂੰ ਕੂਲਰ ਦੇ ਦਿਓ, ਉਹ ਵੀ ਸੱਤ ਹਜ਼ਾਰ ਦਾ ਕੱਟ ਦਿਆਂਗੇ।
ਓਕੇ ਹੂੰ ਜੀ,
ਅਲਮਾਰੀ ਵੀ ਸੱਤ ਹਜ਼ਾਰ ਦੀ ਕੱਟ ਦਿਆਂਗੇ। ਪੇਟੀ ਪਈ ਹੁੰਦੀ ਹੈ ਪੁਰਾਣੀ ਕਈ ਵਾਰੀ, ਉਹ ਵੀ ਸੱਤ ਹਜ਼ਾਰ ਦੀ ਕੱਟ।
ਵਾਹ ਜੀ ਵਾਹ, ਦਿਲ ਲੁੱਟ ਲਿਆ ਇਹਨਾਂ ਦੀ ਆਫਰ ਨੇ ਬਾਈ। ਇਹ ਜੀ ਆਫਰ ਮੈਨੂੰ ਨਹੀਂ ਲੱਗਦਾ ਕੋਈ ਦੇਊਗਾ ਅੱਜ ਦੇ ਜ਼ਮਾਨੇ 'ਚ। ਆ ਅੱਗੇ ਕੂਲਰਾਂ ਦਾ ਰੰਗ ਵੀ ਦੇਖ ਲਓ ਜੀ, ਰੰਗ ਵੀ ਤੁਹਾਨੂੰ ਦਿਖਾ ਦੇਣਾ। ਇੱਧਰਲੇ ਪਾਸੇ ਰੰਗ ਚੈੱਕ ਕਰਾ ਬਾਈ ਕੂਲਰਾਂ ਦੇ, ਦੇਖੋ ਰੰਗ ਵੀ ਹਰੇਕ ਰੰਗ ਦਾ ਮਿਲ ਜੂਗਾ, ਇਹ ਨਹੀਂ ਵੀ ਇੱਕੋ ਰੰਗ ਦੇ ਕਾਲੇ ਨੀਲੇ ਜਾਂ। ਆਹ ਦੇਖੋ ਇੱਧਰਲੇ ਪਾਸੇ, ਜੇ ਤੁਹਾਨੂੰ ਜਿਹੋ ਜਿਹਾ ਸੰਤਰੀ ਚਾਹੀਦਾ, ਹਰਾ ਚਾਹੀਦਾ, ਨੀਲਾ ਚਾਹੀਦਾ, ਜਿਹੋ ਜਿਹਾ ਮਰਜ਼ੀ, ਚਿੱਟਾ ਚਾਹੀਦਾ, ਕਾਲਾ ਚਾਹੀਦਾ, ਜਿਹੋ ਜਿਹਾ ਮਰਜ਼ੀ ਤੁਹਾਨੂੰ ਕੂਲਰ ਚਾਹੀਦਾ ਜੀ, ਹਰੇਕ ਤਰ੍ਹਾਂ ਦਾ, ਹਰੇਕ ਰੰਗ ਦਾ, ਹਰੇਕ ਮਾਡਲ ਦੇ ਵਿੱਚ ਤੁਹਾਨੂੰ ਕੂਲਰ ਜੀ ਮਿਲ ਜੂਗਾ। ਅੱਗੇ ਫਰਿੱਜਾਂ ਆ ਗਈਆਂ ਜੀ।
ਹਾਂਜੀ ਆ, ਇਸ ਤੋਂ ਬਾਅਦ ਆਪਣੇ ਕੋਲ ਫਰਿੱਜਾਂ ਦੀ ਬਹੁਤ ਵਧੀਆ ਕੁਆਲਿਟੀ ਆਈ ਹੈ।
ਵਾਹ ਜੀ,
ਕੈਲਵੀਨੇਟਰ ਲਓ, ਵੋਲਟਾਸ ਲਓ।
ਕੈਲਵੀਨੇਟਰ ਦੀ ਵੱਡੀਆਂ ਫਰਿੱਜਾਂ ਆ ਗਈਆਂ ਸਾਰੀਆਂ ਇਹ, ਹਨਾ ਜੀ।
ਹਾਂਜੀ ਹਾਂਜੀ, ਇਹ ਆਪਣੇ ਕੋਲ ਸੋਲਾਂ ਹਜ਼ਾਰ ਤੋਂ ਸ਼ੁਰੂ ਨੇ।
ਜੀ ਜੀ, ਸੋਲਾਂ ਹਜ਼ਾਰ ਤੋਂ ਸ਼ੁਰੂ।
ਹਾਂਜੀ ਹਾਂ, ਦਸ ਸਾਲ ਦੀ ਗਾਰੰਟੀ ਮਿਲੂ ਜੀ ਆਪਾਂ ਨੂੰ ਫੁੱਲ ਇਹਦੀ ਕੰਪਨੀ ਵੱਲੋਂ।
ਵਾਹ, ਦਸ ਸਾਲ ਦੀ ਗਾਰੰਟੀ ਹੈ। ਪਹਿਲਾਂ ਤਾਂ ਜੀ ਮਸ਼ੀਨ ਆਇਆ ਫਰਿੱਜਾਂ ਦਾ ਰੇਟ ਵੀ ਬਹੁਤ ਸਸਤਾ ਹੈ। ਦਸ ਹਜ਼ਾਰ ਵਾਲੀ ਕਿਹੜੀ ਆਪਣੇ ਕੋਲ, ਕਿਹੜੀ ਸੋਲਾਂ ਹਜ਼ਾਰ ਵਾਲੀ?
ਸੋਲਾਂ ਹਜ਼ਾਰ ਦੀ ਵੀ ਪਈ ਹੈ, ਸਾਰੇ ਪਈਆਂ ਨੇ। ਆ ਦੇਖੋ, ਸੋਲਾਂ ਵਾਲੀਆਂ, ਪੰਦਰਾਂ ਵਾਲੀਆਂ।
ਸੋਲਾਂ ਹਜ਼ਾਰ, ਓਕੇ। ਇਹ ਸੋਲਾਂ ਵਾਲੀਆਂ ਪਈਆਂ। ਵਾਹ ਜੀ ਵਾਹ।
ਹਾਂਜੀ, ਇਹਦੇ ਚ ਪੰਜ ਹਜ਼ਾਰ ਦੀ ਪੁਰਾਣੀ ਕੱਟੀ ਜੇ, ਜਿਹੋ ਜੀ ਮਰਜ਼ੀ ਹੋਵੇ।
ਲਓ ਜੀ, ਪੰਜ ਹਜ਼ਾਰ ਦੀ ਕੱਟੀ ਬਾਈ, ਜਿਹੋ ਜਿਹੀ ਮਰਜ਼ੀ ਹੋਵੇ ਕੱਟੀ ਹੋਈ ਜਾਣੀ ਆ। ਤੁਸੀਂ ਜਿਹੋ ਜਿਹੀ ਤੋਂ ਮਰਜ਼ੀ, ਮੈਂ ਤੁਹਾਨੂੰ ਇੱਕ ਵਾਰ ਸਮਝਾ ਵੀ ਦਿੱਤਾ ਵੀ ਕਿਹੋ ਜਿਹੀ ਹੋਵੇ, ਜਿਹੋ ਜਿਹੀ ਮਰਜ਼ੀ ਹੋਵੇ ਤੁਹਾਨੂੰ ਕੱਟੀ ਹੋਈ ਜਾਣੀ ਹੈ ਨਾ ਜੀ।
ਜੇ ਫਰਿੱਜ ਨਾ ਹੋਵੇ, ਵਾਸ਼ਿੰਗ ਮਸ਼ੀਨ ਦੇ ਦਿਓ, ਪੇਟੀ ਦੇ ਦਿਓ, ਅਲਮਾਰੀ ਦੇ ਦਿਓ, ਉਹ ਵੀ ਪੰਜ ਦੀ ਕੱਟੀ ਜਾਊ।
ਓਕੇ, ਪੰਜ ਦੀ ਕੱਟੀ ਜਾਓ।
ਹਾਂਜੀ
ਵਾਹ ਜੀ ਵਾਹ। ਲਓ ਜੀ, ਅੱਗੇ ਆ ਦੇਖ ਸਕਦੇ ਹੋ ਜੀ ਮਸ਼ੀਨ ਆ ਤੁਸੀਂ ਇੱਧਰਲੇ ਪਾਸਿਓਂ। ਬਾਕੀ ਡਿਲੀਵਰੀ ਇਹਨਾਂ ਦੀ ਹੈਗੀ ਆ ਬਹੁਤ ਘੱਟ ਰੇਟ ਦੇ ਵਿੱਚ ਹੈ ਨਾ ਜੀ।
ਹਾਂਜੀ
ਡਿਲੀਵਰੀ ਵਗੈਰਾ ਤੁਹਾਡੇ ਘਰੇ ਕਰਨਗੇ ਇਹ, ਜਿਹੋ ਜਿਹਾ ਤੁਸੀਂ ਐਡਰੈਸ ਲਿਖਾਉਣਾ ਇਹਨਾਂ ਨੂੰ। ਅੱਗੇ ਆ ਦੇਖੋ ਜੀ, ਆ ਆ ਗਈਆਂ ਆਪਣੇ ਕੋਲੇ ਸਭ ਤੋਂ ਵੱਧ ਅੱਜ ਦੇ ਜ਼ਮਾਨੇ ਦੇ ਵਿੱਚ ਚੱਲਦੀਆਂ ਐਂਡਰੋਇਡ ਐਲਈਡੀ ਹੈ ਨਾ ਜੀ, ਇਹ ਪਈਆਂ ਜੀ।
ਹਾਂਜੀ ਹਾਂਜੀ ਐਂਡਰੋਇਡ ਹੀ ਹੈ ਜੀ।
ਵਾਹ ਜੀ ਵਾਹ। ਇਹਦੇ ਬਾਰੇ ਦੱਸਿਓ ਜੀ।
ਇਹ ਆਪਾਂ ਨੂੰ ਤੇਰਾਂ ਹਜ਼ਾਰ ਦੀ ਮਿਲਦੀ ਹੈ।
ਤੇਰਾਂ ਹਜ਼ਾਰ, ਇਹ ਤੇਰਾਂ ਹਜ਼ਾਰ ਦੀ ਐਲਈਡੀ।
ਹਾਂਜੀ,
ਪਹਿਲਾਂ ਤਾਂ ਰੇਟ ਹੀ ਬਾਈ ਬਹੁਤ ਸਸਤਾ। ਐਲਈਡੀ ਦੇਖੋ ਕਿੱਡੀ ਆ। ਅੱਛਾ,
ਦੋ ਸਾਲ ਦੀ ਗਾਰੰਟੀ ਹੈ, ਬੱਤੀ ਇੰਚੀ ਹੈ ਜੀ, ਦੋ ਸਾਲ ਦੀ।
ਗਾਰੰਟੀ ਵੀ ਨਾਲ ਦੋ ਸਾਲ ਦੀ। ਵਾਹ ਜੀ ਵਾਹ। ਤੇ ਹੁਣ ਇਹਦੇ ਵਿੱਚ ਕੀ ਆਫਰ ਦੋਗੇ?
ਇਹਦੇ ਚ ਆਪਾਂ ਟੈਲੀਵਿਜ਼ਨ ਕਟਾ ਸਕਦੇ ਹਾਂ, ਪੰਜ ਹਜ਼ਾਰ ਰੁਪਏ ਦਾ ਪੁਰਾਣਾ ਟੈਲੀਵਿਜ਼ਨ ਦੇ ਦਿਓ।
ਪੁਰਾਣਾ ਟੈਲੀਵਿਜ਼ਨ ਜਿਹੜਾ ਦੂਜਾ ਹੁੰਦਾ ਸੀ ਨਾ ਜੀ।
ਹਾਂਜੀ ਹਾਂ, ਜੇ ਟੈਲੀਵਿਜ਼ਨ ਹੈ ਨਹੀਂ, ਅਲਮਾਰੀ, ਪੇਟੀ, ਪੁਰਾਣਾ ਕਣਕ ਵਾਲਾ ਢੋਲ ਵੀ ਪਿਆ ਹੋਵੇ, ਉਹ ਵੀ ਇਹਦੇ ਚ ਪੰਜ ਹਜ਼ਾਰ ਦੇ ਕੱਟੇ।
ਵਾਹ ਜੀ ਵਾਹ ਜੀ, ਸਾਰਾ ਕੁਝ ਹੀ ਕੱਟਿਆ ਜਾਊ ਪੁਰਾਣਾ ਸਮਾਨ ਜਿਹੜਾ ਆਪਾਂ ਕਬਾੜੀਏ ਨੂੰ ਵੇਚ ਦਿੰਦੇ ਹੁੰਦੇ ਆ, ਕਬਾੜੀਆ ਪੰਜ ਸੌ ਰੁਪਈਆ ਜਾਂ ਹਜ਼ਾਰ ਰੁਪਈਆ ਦੇ ਦਿੰਦਾ ਆਪਾਂ ਨੂੰ, ਉਹ ਤੁਸੀਂ ਇੱਥੇ ਪੰਜ ਹਜ਼ਾਰ ਛੇ ਹਜ਼ਾਰ ਦਾ ਕਟਾ ਸਕਦੇ ਹੂੰ।
ਹਾਂਜੀ ਹਾਂ, ਜਿਹੜੀ ਹਾਂਜੀ ਹਾਂਜੀ ਹਾਂ ਹਾਂਜੀ, ਪੰਜ ਕੱਟ ਕੇ ਤੁਸੀਂ ਸਾਨੂੰ ਅੱਠ ਹਜ਼ਾਰ ਰੁਪਈਆ ਦੇਣਾ, ਦੋ ਸਾਲ ਦੀ ਗਾਰੰਟੀ ਲੈ ਕੇ ਆਪਦਾ ਤੁਸੀਂ ਚੀਜ਼।
ਉਹ ਵਾਹ ਜੀ ਵਾਹ। ਹੁਣ ਜੇ ਇਹਦੀ ਗੱਲ ਕਰ ਲਈਏ, ਤੁਹਾਡੇ ਕੋਲ ਕੈਬਨ ਆ, ਜੇ ਕਿਸੇ ਨੇ ਕੈਬਨ ਲੈਣਾ ਬਣਿਆ ਬਣਾਇਆ, ਕੈਬਨ ਕਿੰਨੇ ਦਾ ਮਿਲੂ? ਪਹਿਲਾਂ ਕੈਬਨ ਦਾ ਰੇਟ ਦੱਸੋ।
ਇਹ ਕੈਬਨ ਇਹ ਆਪਾਂ ਨੂੰ ਪੰਦਰਾਂ ਹਜ਼ਾਰ ਦਾ ਮਿਲਦਾ।
ਪੰਦਰਾਂ ਹਜ਼ਾਰ ਦਾ ਕੈਬਨ। ਕੈਬਨ ਬਾਈ ਬਹੁਤ ਸੋਹਣਾ ਤਿਆਰ ਹੋਇਆ, ਦੇਖ ਸਕਦੇ ਹੋ ਅੰਦਰ ਖਾਨੇ ਖੁੰਨੇ
ਇਹ ਚ ਪੰਦਰਾਂ ਡਿਜ਼ਾਈਨ ਨੇ ਆਪਣੇ ਕੋਲੇ, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਬਣਵਾਓ, ਜਿਹੋ ਜਿਹਾ ਮਰਜ਼ੀ ਬਣਾਓ।
ਜੀ।
ਛੇ ਬਾਈ ਛੇ ਦਾ ਸਾਈਜ਼ ਆ ਫੁੱਲ ਇਹ।
ਓਕੇ, ਤੇ ਹੁਣ ਇਹ ਤੇ ਵੀ ਆਫਰ ਦੇ ਦਿਓ ਫਿਰ ਇੱਕ ਅੱਧੀ।
ਹਾਂਜੀ, ਇਹਦੇ ਤੇ ਆਫਰ ਆਪਾਂ ਦੇਵਾਂਗੇ ਵੀ ਤੁਹਾਨੂੰ ਪੰਦਰਾਂ ਹਜ਼ਾਰ ਦਾ ਲੈ ਕੇ ਨਾਲ ਐਲ ਈ ਡੀ ਫ੍ਰੀ ਦੇ ਦਿਆਂਗੇ ਬੱਤੀ ਇੰਚ।
ਆਹ ਕੈਬਨ ਦੇ ਨਾਲ ਐਲਈਡੀ ਮਿਲੂਗੀ।
ਹਾਂਜੀ, ਐਲ ਈ ਡੀ।
ਆਹ ਐਲਈਡੀ ਬਾਈ ਕੈਬਨ ਦੇ ਨਾਲ ਫ੍ਰੀ ਮਿਲਣੀ ਹੈ। ਜੇ ਤੁਸੀਂ ਕੈਬਨ ਪੰਦਰਾਂ ਹਜ਼ਾਰ ਦਾ ਖਰੀਦੋਗੇ ਤਾਂ ਆਹ ਜਿਹੜੀ ਐਲਈਡੀ ਬੱਤੀ ਇੰਚ ਦੀ ਐਡੀ ਲੱਗੀ ਆ, ਇਹ ਜਮਾ ਫ੍ਰੀ ਤੁਸੀਂ ਲਿਆ ਸਕਦੇ ਹੋ ਨਾ ਜੀ।
ਹਾਂਜੀ ਹਾਂ, ਦੋ ਸਾਲ ਦੀ ਗਾਰੰਟੀ, ਇਹੀ ਐਲ ਈ ਡੀ ਤੁਹਾਨੂੰ ਨਾਲ ਫ੍ਰੀ ਮਿਲੂ।
ਵਾਹ ਜੀ ਵਾਹ, ਇਹ ਜੀ ਆਫਰ ਜੀ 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 ਜੀ।
ਪੰਦਰਾਂ ਡਿਜ਼ਾਈਨ ਨੇ, ਜਿਹੋ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਲਗਾ ਸਕਦੇ।
ਵਾਹ ਜੀ ਵਾਹ। ਇਧਰਲੇ ਪਾਸੇ ਜੀ ਫੁਲਕਾਰੀਆਂ ਬਾਗ ਆ ਗਏ ਆ।
ਹਾਂਜੀ
ਹੁਣ ਫੁਲਕਾਰੀਆਂ ਬਾਗ ਜੀ, ਤੁਸੀਂ ਮੈਂ ਤੁਹਾਨੂੰ ਦੱਸਿਆ ਤੁਸੀਂ ਵੀ ਆਫਰ ਗੱਲ ਕਰਦੇ ਸੀ ਕੈਮਰੇ ਤੋਂ ਬਈ ਕਿਸੇ ਦੇ ਘਰੇ ਹਨਾ ਪੁਰਾਣੇ ਪਏ ਆ, ਤੇ ਹੁਣ ਜੇ ਕਈ ਵਾਰੀ ਪੁਰਾਣੇ ਪਏ ਆ, ਇਹਦਾ ਕੋਈ ਮੁੱਲ ਮੁੱਲ ਲੱਗੂਗਾ ਇੱਥੇ ਆ ਕੇ?
ਹਾਂਜੀ ਹਾਂ
ਕੀ ਆ ਜੀ, ਕੀ ਹੋਊਗਾ?
ਹਾਂਜੀ ਹਾਂ, ਪੂਰਾ ਵਧੀਆ ਮੁੱਲ ਦੇਵਾਂਗੇ ਜੀ। ਇਹ ਆਪਾਂ ਬਾਗ ਦਸ ਹਜ਼ਾਰ ਬਾਰਾਂ ਹਜ਼ਾਰ ਰੁਪਏ ਦਾ ਲਵਾਂਗੇ।
ਆਹ ਦਸ ਹਜ਼ਾਰ ਦਾ ਕੱਟਿਆ ਜਾਊ।
ਹਾਂਜੀ ਹਾਂ
ਵਾਹ ਜੀ ਵਾਹ। ਆਹ ਦੇਖੋ ਜੀ, ਆਹ ਬਾਗ ਇਹਨਾਂ ਦੇ, ਇਹ ਕੱਟੇ ਵੀ ਆ ਤੁਹਾਡੇ ਇਹ ਲਏ ਹੋਏ ਆ ਬਾਈ ਦਸ ਹਜ਼ਾਰ ਦਾ।
ਹਾਂ, ਲਏ ਵੀ ਆ ਲੋਕਾਂ ਤੋਂ, ਤੁਸੀਂ ਸਾਤੋਂ ਸਮਾਨ ਲਓ।
ਇੱਕ ਤੁਸੀਂ ਕਹਿੰਦੇ ਚਾਲੀ ਪੰਜਾਹ ਹਜ਼ਾਰ ਵਾਲਾ, ਉਹ ਕਿਹੜਾ ਹੁੰਦਾ?
ਹਾਂਜੀ, ਉਹ ਦਰਵਾਜ਼ਿਆਂ ਵਾਲਾ ਹੁੰਦਾ ਜੀ, ਫਿਗਰ ਬਾਗ ਕਹਿੰਦੇ ਇਹਨੂੰ।
ਓਕੇ
ਹਾਂਜੀ, ਉਹ ਤੇ ਬੰਦੇ ਬਣੇ ਹੁੰਦੇ, ਘੋੜੇ ਘਾੜੇ ਡਿਜ਼ਾਈਨ ਬਣੇ ਹੁੰਦੇ ਪੁਰਾਣੇ।
ਓਕੇ, ਜਿਵੇਂ ਕਲਾਕਾਰੀ ਕੀਤੀ ਹੁੰਦੀ ਆ।
ਹਾਂ, ਕਲਾਕਾਰੀ।
ਵਾਹ ਜੀ ਵਾਹ। ਉਹ ਤੁਹਾਡਾ ਵੀ ਚਾਲੀ ਤੋਂ ਪੰਜਾਹ ਹਜ਼ਾਰ ਦਾ ਕੱਟਿਆ ਜਾਊਗਾ ਨਾ ਜੀ।
ਹਾਂਜੀ ਹਾਂ
ਆਹ ਬਾਗ ਤੁਸੀਂ ਦਸ ਹਜ਼ਾਰ, ਨੌ, ਦਸ ਹਜ਼ਾਰ, ਗਿਆਰਾਂ, ਇਹ ਇੱਥੋਂ ਤੱਕ ਕੱਟੇ ਜਾਣਗੇ ਨਾ ਜੀ।
ਹਾਂਜੀ ਹਾਂ, ਜੇ ਫੁਲਕਾਰੀਆਂ ਹੁਣ ਇਹਦੇ ਚ ਫੁਲਕਾਰੀ ਵੀ ਕੱਟੀ ਜਾਂਦੀ ਆ ਦੋ ਹਜ਼ਾਰ।
ਇਹ ਕੋਈ ਕੰਡੀ ਹੂੰ ਪਹਿਲਾਂ ਤਾਂ ਮੈਨੂੰ ਇਹ ਦੱਸੋ ਜੀ ਵੀ ਜਿਹੜਾ ਤੁਸੀਂ ਸਮਾਨ ਖਰੀਦਦੇ ਹੋ, ਜਿਵੇਂ ਬਾਗ ਖਰੀਦਦੇ ਹੋ, ਇਹਦੀ ਕੰਡੀਸ਼ਨ ਦੇਖਦੇ ਹੋ ਪਹਿਲਾਂ ਜੀ?
ਨਾ ਨਾ, ਇਹ ਤਾਂ ਬਾਗ ਪਤਾ ਹੀ ਹੈ, ਬਸ ਸਾਂਭੇ ਹੀ ਬਹੁਤ ਹੁੰਦਾ, ਬਹੁਤ ਮਿਹਨਤ ਹੁੰਦੀ ਹੈ ਇਹਦੇ ਤੇ।
ਜੀ। ਵਾਹ ਜੀ ਵਾਹ।
ਇਹ ਆਪਾਂ ਲੈ ਕੇ ਅਗਲੇ ਨੂੰ ਕੋਈ ਸਮਾਨ ਦੇ ਦੇਣਾ, ਨਹੀਂ ਲੈਣਾ ਅਗਲੇ ਨੇ ਪੈਸੇ ਲੋੜ ਆ, ਪੈਸੇ ਲੈ ਜਾ ਸਕਦਾ।
ਹੂੰ ਤੁਸੀਂ ਇਹ ਇਹ ਗੱਲ ਕਹਿ ਸਕਦੇ ਹੋ, ਤੁਸੀਂ ਅੱਖਾਂ ਮੀਚ ਕੇ ਹਰੇਕ ਚੀਜ਼ ਖਰੀਦ ਲੈਂਦੇ ਹੋ, ਜਿਹੀ ਮਰਜ਼ੀ ਹੋਵੇ ਜੀ।
ਹਾਂਜੀ ਹਾਂ ਹਾਂਜੀ
ਵਾਹ ਜੀ ਵਾਹ। ਅੱਗੇ ਆ ਦੇਖ ਸਕਦੇ ਹੋ ਜੀ, ਵਾਧੂ ਸਮਾਨ ਪਿਆ ਇਹਨਾਂ ਦੇ ਕੋਲ ਯਾਰ। ਤੂੰ ਇੱਕ ਗੱਲ ਹੋਰ ਆ ਜੀ, ਜੇ ਕਿਸੇ ਨੇ ਮੰਨ ਕੇ ਚੱਲੋ, ਮੈਂ ਹੋਰ ਗੱਲ ਵੀ ਸੁਣੀ ਸੀਗੀ ਲੋਕਾਂ ਤੋਂ ਬਈ ਜੇ ਕਿਸੇ ਨੇ ਦਾਜ ਦੇ ਵਿੱਚ ਸਮਾਨ ਦੇਣਾ ਆਪਣੀ ਕੁੜੀ ਨੂੰ ਹਨਾ, ਤੇ ਉਹਦੇ ਤੋਂ ਵੀ ਤੁਹਾਡੀ ਆਫਰ ਚੱਲਦੀ ਹੈ ਕੋਈ ਵੀ ਕੰਬੋ ਸਮਾਨ ਜੀ।
ਹਾਂਜੀ, ਹਾਂਜੀ ਹਾਂ, ਬਹੁਤ ਵਧੀਆ। ਹਾਂਜੀ, ਆਉਂਦਾ ਗਰੀਬਾਂ ਵਾਸਤੇ ਬਹੁਤ ਤਕੜੀ ਸਕੀਮ ਆ ਜੀ ਇਹ।
ਇਹ ਆਹ ਦੇਖੋ ਆ, ਵਾਹ ਜੀ ਵਾਹ, ਇਹਦੇ ਵਿੱਚ ਕੀ ਕੀ ਹੋਊ?
ਇਹ ਵੀ ਪੰਜਾਬ ਚੋਂ ਪਹਿਲੇ ਨੰਬਰ ਤੇ ਆਪਣੇ ਕੋਲੇ ਆ।
ਵਾਹ ਜੀ ਵਾਹ, ਇਹਦੇ ਵਿੱਚ
ਇਹ ਚ ਆਪਾਂ ਇਕਵੰਜਾ ਹਜ਼ਾਰ ਰੁਪਈਆ ਲਿਆ ਕੇ ਗਿਆਰਾਂ ਆਈਟਮਾਂ ਦਿੰਨੇ ਆ ਜੀ।
ਗਿਆਰਾਂ ਆਈਟਮਾਂ ਇਕਵੰਜਾ ਹਜ਼ਾਰ ਦੀਆਂ।
ਹਾਂਜੀ, ਪਹਿਲਾ ਆਈਟਮ ਇਹਦੇ ਚ ਦੇਖੋ ਤੁਸੀਂ ਬਾਕਸ ਬੈੱਡ ਨਾਲ ਗੱਦੇ ਆ, ਜਿਹੜਾ ਮਰਜ਼ੀ ਬੈੱਡ ਗੱਦਾ ਲਾ ਸਕਦੇ ਹੋ।
ਓਕੇ, ਇਹਨਾਂ ਦੇ ਵਿੱਚੋਂ ਆਹ ਤਾਂ ਜਮਾ ਲਗਜ਼ਰੀ ਬੈੱਡ ਆ, ਦੇਖੋ ਯਾਰ ਤੁਸੀਂ, ਘੱਟੋ ਘੱਟ ਮੇਰੇ ਖਿਆਲ ਨਾਲ ਬੈੱਡ ਹੀ ਵੀਹ ਬਾਈ ਹਜ਼ਾਰ ਦਾ ਹੋਊ ਇਹ
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ। ਇਹਦੇ ਨਾਲ ਆਪਾਂ ਸੋਫੇ ਦੇਵਾਂਗੇ, ਸੋਫੇ ਨਾਲ ਫੈਂਸੀ ਟੇਬਲ, ਉਹ ਵੀ ਤੁਹਾਨੂੰ ਮੈਂ ਦਿਖਾਣਾ ਉੱਪਰ।
ਜੀ।
ਇਹਦੇ ਨਾਲ ਆਪਾਂ ਵੱਡਾ ਪ੍ਰੈਸ ਟੇਬਲ ਦੇਵਾਂਗੇ ਜੀ।
ਉਹ ਕਿਆ ਵੀ ਮਿਲੂਗਾ ਨਾਲ?
ਹਾਂਜੀ ਹਾਂ, ਵੱਡੀ ਅਲਮਾਰੀ ਮਿਲੂਗੀ, ਲੋਹੇ ਦੀ ਲੈ ਲਓ ਚਾਹੇ ਲੱਕੜ ਦੀ,
ਵਾਹ ਵਾਹ ਵਾਹ। ਅੱਛਾ, ਅਲਮਾਰੀ ਵੀ ਲੋਹੇ ਦੀ ਲੱਕੜ ਦੀ, ਵੱਡੀ ਅਲਮਾਰੀ।
ਲੋਹੇ ਦੀ ਲੈ ਲਓ ਲੱਕੜ ਦੀ ਲੈ ਲਓ।
ਓਕੇ
ਵੱਡਾ ਕੂਲਰ ਜਿਹੜਾ ਤੁਹਾਨੂੰ ਪੰਦਰਾਂ ਹਜ਼ਾਰ ਵਾਲਾ ਦਿਖਾ, ਇਹ ਵੀ ਨਾਲ ਫਰੀ ਆ।
ਓਕੇ ਜੀ ਜੀ,
ਚਾਰ ਛੋਟੀਆਂ ਆਈਟਮਾਂ ਨੇ ਕਦੇ ਵਰਤਣ ਵਾਲੀਆਂ। ਬਾਕੀ ਇਹ ਚ ਕੀ ਹੈ ਵੀ ਆਪਣੇ ਪੰਜਾਬ ਦੀ ਸਾਰੇ ਦੀ ਡਿਲੀਵਰੀ ਫ੍ਰੀ ਆ, ਬਿਲਕੁਲ ਫ੍ਰੀ, ਪੰਜਾਬ 'ਚ ਜਿੱਥੇ ਮਰਜ਼ੀ ਕੋਈ ਮੰਗਾਵੇ।
ਡਿਲੀਵਰੀ ਵੀ ਫ੍ਰੀ ਆ। ਇਹ ਤਾਂ ਫਿਰ ਇੱਕ ਹਿਸਾਬ ਦੀ ਸੇਵਾ ਹੀ ਹੋ ਗਈ ਹੈ ਨਾ ਜੀ।
ਹਾਂਜੀ,
ਤੇ ਇਹਦੇ ਵਿੱਚ ਕਿੰਨਾ ਰੁਪਈਆ? ਇਕਵੰਜਾ ਹਜ਼ਾਰ ਰੁਪਈਆ ਜੀ,
ਇਕਵੰਜਾ ਹਜ਼ਾਰ ਰੁਪਇਆ ਲੈਣਾ, ਬਾਰਾਂ ਆਈਟਮਾਂ ਇਹ ਹੋ ਗਈਆਂ, ਤੇਰ੍ਹਵੀਂ ਆਈਟਮ ਇੱਕ ਗਿਫਟ ਸਾਡੇ ਵੱਲੋਂ ਫ੍ਰੀ ਆ।
ਗਿਫਟ ਵੀ ਮਿਲੂਗਾ।
ਹਾਂਜੀ,
ਲਓ ਜੀ, ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਇੰਨੀਆਂ ਆਈਟਮਾਂ, ਬਾਰਾਂ ਆਈਟਮਾਂ ਤੁਹਾਨੂੰ ਮਿਲਣਗੀਆਂ ਜਿਹੜੀਆਂ ਕਿ ਪੂਰੀਆਂ ਫੁੱਲ ਲਗਜ਼ਰੀ ਹੋਣਗੀਆਂ। ਐ ਨਹੀਂ ਕਿ ਬੈੱਡ ਵੀ ਇੱਧਰੋਂ ਉੱਧਰੋਂ ਚੱਕ ਕੇ ਦੇ ਦੇਣਾ ਜੀ।
ਜਿਹੜਾ ਮਰਜ਼ੀ ਰੰਗ ਡਿਜ਼ਾਈਨ ਤੁਸੀਂ ਅਲਮਾਰੀ ਦਾ ਲੈ ਸਕਦੇ ਹੋ, ਜਿਹੜਾ ਮਰਜ਼ੀ ਤੁਸੀਂ ਬੈੱਡ ਲੈ ਸਕਦੇ ਹੋ।
ਜੀ,
ਇਹ ਨਹੀਂ ਵੀ ਆਹ ਬੈੱਡ ਸਕੀਮ ਤੇ ਜਿਹੜਾ ਮਰਜ਼ੀ ਗੱਦਾ ਲਾ ਸਕਦੇ ਹੋ।
ਜਿਹੋ ਜਿਹਾ ਮਰਜ਼ੀ ਬੈੱਡ, ਜਿਹੋ ਜਿਹਾ ਗੱਦਾ ਹਨਾ, ਗੱਦੇ ਵੀ ਉੱਤੇ ਪਏ ਆ ਜੀ, ਜਿਹੋ ਜਿਹਾ ਤੁਹਾਨੂੰ ਚਾਹੀਦਾ ਉਹੋ ਜਿਹਾ ਮਿਲ ਜੂ ਨਾ ਜੀ।
ਹਾਂਜੀ, ਅਲਮਾਰੀਆਂ ਲੋਹੇ ਦੀਆਂ ਲੈ ਲਓ, ਲੱਕੜ ਦੀਆਂ ਲੈ ਲਓ, ਕੋਈ ਲੈ ਲਓ।
ਵਾਹ ਜੀ ਵਾਹ। ਲਓ ਜੀ, ਬਹੁਤ ਕਮਾਲ ਕੀਤੀ ਪਈ ਆ ਜੀ।
ਹਾਂਜੀ, ਆਹ ਅਲਮਾਰੀਆਂ ਦੇ ਡਿਜ਼ਾਈਨ ਨੇ ਸਾਰੇ। ਹਾਂਜੀ
ਲਓ ਜੀ, ਅੱਗੇ ਆਹ ਅਲਮਾਰੀਆਂ ਆ ਗਈਆਂ, ਇਹ ਇਹਨਾਂ ਦੇ ਵਿੱਚੋਂ ਕੋਈ ਅਲਮਾਰੀ ਚੂਜ਼ ਕਰ ਸਕਦਾ ਬੰਦਾ।
ਹਾਂ, ਇਹਦੇ ਚੋਂ ਜਿਹੜੀ ਮਰਜ਼ੀ ਲੈ ਸਕਦਾ।
ਵਾਹ ਜੀ ਵਾਹ। ਹੁਣ ਤੁਹਾਨੂੰ ਬਾਈ ਦੇਖੋ ਜੀ, ਲਓ ਜੀ, ਸ਼ੇਅਰ ਕਰਿਓ ਮਿੱਤਰੋ ਦੱਬ ਕੇ, ਇਹੋ ਜਿਹਾ ਤੁਹਾਨੂੰ ਕਿਤੇ ਨਹੀਂ ਮਿਲਣਾ ਬਾਈ, ਤੁਸੀਂ ਬਸ ਆਉਣਾ।
ਆਹ ਦੇਖੋ,
ਬਾਕੀ ਮੇਰੀ ਗਾਰੰਟੀ ਇਹ ਆ ਵੀ ਤੁਸੀਂ ਕੋਈ ਨਾ ਕੋਈ ਸਮਾਨ ਇਹਨਾਂ ਦੇ ਕੋਲੋਂ ਖਰੀਦ ਕੇ ਲਈ ਜਾਣਾ।
ਇਸੇ ਤਰ੍ਹਾਂ ਜੇ ਆਪਾਂ ਦਾਜ ਦਾ ਨਹੀਂ ਲੈਣਾ, ਆਪਣੇ ਕੋਲ ਪੁਰਾਣੀ ਅਲਮਾਰੀ ਪਈ ਹੈ, ਇਹਦੇ ਵਿੱਚ ਛੇ ਹਜ਼ਾਰ ਦੀ ਪੁਰਾਣੀ ਅਲਮਾਰੀ ਕੱਟੀ ਜਾਊ ਆਪਣੀ।
ਅੱਛਾ, ਅਲਮਾਰੀ ਦੇ ਵਿੱਚ ਵੀ ਆਫਰ ਆ ਜੀ, ਕੋਈ ਵੀ ਅਲਮਾਰੀ ਲੈਣੀ ਹੈ ਜੀ, ਆਹ ਅਲਮਾਰੀ ਲੈਣੀ ਆ ਤਾਂ ਛੇ ਹਜ਼ਾਰ ਦੀ ਕੱਟੀ ਜਾਊ
ਹਾਂਜੀ ਹਾਂ, ਪੁਰਾਣੀ ਛੇ ਦੀ ਪੇਟੀ ਦੇ ਦਿਓ, ਅਲਮਾਰੀ ਦੇ ਦਿਓ।
ਜੀ।
ਜੇ ਪੁਰਾਣਾ ਢੋਲ ਪਿਆ ਉਹ ਚਾਰ ਦਾ ਕੱਟਿਆ ਜਾਊ, ਤੁਸੀਂ ਅਲਮਾਰੀ ਲੈ ਸਕਦੇ ਹੋ। ਕਈ ਵਾਰੀ ਅਲਮਾਰੀ ਨਹੀਂ ਹੁੰਦੀ ਪੁਰਾਣੀ।
ਜੀ ਜੀ, ਕਈਆਂ ਦੇ ਮਨ ਦੇ ਵਿੱਚ ਇਹ ਹੋਊਗਾ ਵੀ ਸਾਨੂੰ ਚੱਲਦੀ ਚੀਜ਼ ਦੇਣੀ ਪਊਗੀ। ਤੁਹਾਨੂੰ ਮੈਂ ਉਧਰਲੇ ਪਾਸੇ ਲੈ ਕੇ ਜਾਊਂਗਾ ਵੀ ਲੋਕਾਂ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਕਟਾਈਆਂ, ਉਹ ਤੁਸੀਂ ਸਿਚੁਏਸ਼ਨ ਦੇਖ ਕੇ ਲੱਗ ਜੂ ਪਤਾ ਵੀ ਜਿਹੋ ਜਿਹੀ ਮਰਜ਼ੀ ਦੀ ਚੀਜ਼ ਕਟਾਉਣੀ ਆ ਜੀ।
ਹਾਂ, ਅਲਮਾਰੀ ਜਿਹੜਾ ਮਰਜ਼ੀ ਰੰਗ ਡਿਜ਼ਾਈਨ ਅਗਲਾ ਕਹੂ, ਜਿਹੋ ਜਿਹਾ ਡਿਜ਼ਾਈਨ ਕਹੂ ਆਪਾਂ ਉਹੋ ਜਿਹਾ ਤਿਆਰ ਕਰਵਾ ਕੇ ਦੇਵਾਂਗੇ।
ਜੀ ਓਕੇ ਜੀ, ਆਹ ਦੇਖੋ ਜੀ, ਇਧਰਲੇ ਪਾਸੇ ਬੈੱਡ ਬੁੱਡ ਪਏ ਆ, ਸਾਰਾ ਸਮਾਨ ਫੁੱਲ ਲੋਡਡ ਆ ਜੀ। ਇਹ ਸ਼ੋਰੂਮ ਸਾਰੀਆਂ ਆਫਰਾਂ ਦੇ ਨਾਲ ਵੀ ਲੋਡਡ ਆ, ਸਮਾਨ ਦੇ ਨਾਲ ਵੀ ਲੋਡਡ ਆ। ਤੇ ਬਾਕੀ ਗੱਲਬਾਤ
ਜੇ ਪੁਰਾਣੇ ਆਪਣੇ ਕੋਲ ਗੱਦੇ ਪਏ, ਆਪਾਂ ਗੱਦੇ ਵੀ ਚੇਂਜ ਕਰਕੇ ਦਿੰਨੇ, ਪੁਰਾਣੇ ਦੋ ਹਜ਼ਾਰ ਦੇ ਕੱਟ ਦਿੰਨੇ ਆ ਜੀ।
ਦੋ ਹਜ਼ਾਰ ਦੇ ਗੱਦੇ ਵੀ ਪੁਰਾਣੇ ਕੱਟੇ ਜਾਂਦੇ, ਇਹ ਗੱਦੇ ਕਿੰਨੇ ਦੇ ਮਿਲਣਗੇ?
ਹਾਂਜੀ ਹਾਂ, ਜਿਹੋ ਜਿਹੇ ਮਰਜ਼ੀ ਹੋਣ, ਰੂੰ ਵਾਲੇ ਹੋਣ, ਇਹ ਵਧੀਆ ਪਚਵੰਜਾ ਸੌ ਦੇ ਪੰਜ ਸਾਲ ਦੀ ਗਾਰੰਟੀ ਆ।
ਪਚਵੰਜਾ ਸੌ ਦੇ ਪੰਜ ਸਾਲ ਦੀ ਗਾਰੰਟੀ ਦੇ ਨਾਲ ਮੰਨ ਕੇ ਤੁਹਾਨੂੰ ਪੈਂਤੀ ਸੌ ਰੁਪਏ ਦੇਣਾ ਪਊ ਨਾ ਜੀ।
ਹਾਂਜੀ ਹਾਂ, ਪੈਂਤੀ ਸੌ ਰੁਪਏ ਦੇਣਾ ਪਊ। ਗੱਦੇ ਤੁਸੀਂ ਜਿਹੋ ਜਿਹੇ ਮਰਜ਼ੀ ਪੁਰਾਣੇ ਦੇ ਦਿਓ, ਰੂੰ ਵਾਲੇ, ਲੋਗੜ ਵਾਲੇ, ਕੋਈ ਵੀ ਹੋਣ।
ਵਾਹ ਜੀ, ਓਕੇ, ਜਿਹੋ ਜਿਹੇ ਮਰਜ਼ੀ।
ਹਾਂਜੀ ਹਾਂ,
ਲਓ ਜੀ, ਆਜੋ। ਲਓ ਜੀ, ਸ਼ੇਅਰ ਕਰੀ ਚਲੋ ਨਾਲ ਦੀ ਨਾਲ ਵੀਡੀਓ ਨੂੰ ਬਾਈ। ਇਹੋ ਜਿਹੀ ਵੀਡੀਓ ਤੁਹਾਨੂੰ ਲੱਭ ਕੇ ਲਿਆ ਕੇ ਦਿੱਤੀ ਹੈ ਵੀ ਤੁਹਾਡਾ ਫਾਇਦਾ ਬਹੁਤ ਹੋ ਜਾਣਾ ਇੱਥੇ ਆਉਣ ਦੇ ਨਾਲ।
ਆਹ ਐਲ ਈ ਡੀ ਦੇ ਡਿਜ਼ਾਈਨ ਆ ਜੀ ਸਾਰੇ ਦੇਖੋ।
ਅੱਛਾ, ਇਹ ਆ ਗਏ ਦੂਜੇ ਆ ਗਏ ਨਾ ਜੀ।
ਹਾਂਜੀ, ਉਹਦੇ 'ਚ ਜਿਹੜੀ ਆਪਾਂ ਸਕੀਮ 'ਚ ਦੇਣੇ ਨੇ।
ਓਕੇ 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 ਜੀ, ਆ ਤੁਸੀਂ ਬਈ ਪੰਦਰਾਂ ਹਜ਼ਾਰ ਦਾ ਲਓਗੇ ਤਾਂ ਐਲ ਈ ਡੀ ਫ੍ਰੀ। ਵਾਹ ਜੀ ਵਾਹ।
ਬਾਕੀ ਆ ਡਾਈਨਿੰਗ ਟੇਬਲ ਆਏ ਨੇ ਬਹੁਤ ਵਧੀਆ।
ਡਾਈਨਿੰਗ ਟੇਬਲ ਦਿਖਾ ਬਈ ਇੱਧਰਲੇ ਪਾਸੇ ਕਰਕੇ।
ਇਹ 'ਚ ਵੀ ਬਹੁਤ ਡਿਜ਼ਾਈਨ ਆਪਣੇ ਕੋਲੇ।
ਡਾਈਨਿੰਗ ਟੇਬਲ ਬਹੁਤ ਸੋਹਣਾ। ਠੀਕ ਹੈ ਜੀ।
ਹਾਂਜੀ, ਇਹ ਪੈਂਤੀ ਹਜ਼ਾਰ ਰੁਪਏ ਦਾ, ਦਸ ਦਾ ਆਪਣਾ ਪੁਰਾਣਾ ਕੱਟਿਆ ਜਾਊ ਇਹਦੇ।
ਦਸ ਦਾ ਕੱਟਿਆ ਜਾਊ ਪੁਰਾਣਾ?
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਤੁਸੀਂ ਸਾਨੂੰ ਡਾਈਨਿੰਗ ਦਿਓ, ਤੁਹਾਡਾ ਦਸ ਕੱਟ ਕੇ ਸਿਰਫ ਪੱਚੀ ਹਜ਼ਾਰ ਦੇਣਾ ਪਊਗਾ।
ਓਕੇ ਓਕੇ, ਪੱਚੀ ਹਜ਼ਾਰ ਦੇਣਾ ਪਊਗਾ। ਵਾਹ ਜੀ ਵਾਹ। ਅੱਗੇ ਆ ਜਾਓ।
ਆ ਬੱਚਿਆਂ ਦੀਆਂ ਅਲਮਾਰੀਆਂ ਨੇ ਜੀ।
ਓਕੇ, ਬਹੁਤ ਸੋਹਣੀ ਬੱਚਿਆਂ ਦੀ ਅਲਮਾਰੀ।
ਹਾਂਜੀ ਹਾਂ, ਇਹ 'ਚ ਵੀ ਪੁਰਾਣਾ ਆਪਾਂ ਟੀਵੀ ਕਟਾ ਸਕਦੇ ਹਾਂ, ਪੁਰਾਣਾ ਟੀਵੀ ਕੈਬਨ ਕਟਾ ਸਕਦੇ, ਦੋ ਹਜ਼ਾਰ ਦਾ ਕੱਟਿਆ ਜਾਂਦਾ।
ਅੱਛਾ ਜੀ, ਓਕੇ, ਦੋ ਹਜ਼ਾਰ ਦਾ ਕੱਟਿਆ ਜੀ।
ਹਾਂਜੀ ਹਾਂ, ਸਾਰੇ ਡਿਜ਼ਾਈਨ ਨੇ ਆਪਣੇ ਕੋਲੇ।
ਵਾਹ ਜੀ ਜੀ ਹੂੰ ਜੀ,
ਸਿਲਾਈ ਮਸ਼ੀਨ ਦੇ ਦਿਓ, ਪੁਰਾਣੀ ਸਿਲਾਈ ਮਸ਼ੀਨ ਵੀ ਲੈਂਦੇ ਆ। ਫਿਲਟਰ ਹੋਵੇ ਆਪਣੇ ਕੋਲੇ, ਮਾਈਕਰੋ ਹੋਵੇ, ਕੋਈ ਵੀ ਆਈਟਮ ਹੋਵੇ, ਤੁਸੀਂ ਸਾਨੂੰ ਦੋ ਹਜ਼ਾਰ ਦੀ ਕਟਾ ਸਕਦੇ।
ਓਕੇ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਬਾਈ ਸਮਾਨ ਦੇਖੋ, ਮਾਈਕ੍ਰੋਵੇਵ ਵੀ ਪਏ ਆ ਇਹਨਾਂ ਦੇ ਕੋਲੇ। ਤੇ ਬਾਕੀ ਆ ਦੇਖੋ ਮਸ਼ੀਨਾਂ ਵਗੈਰਾ।
ਇਸੇ ਤਰ੍ਹਾਂ ਆਪਣੇ ਕੋਲ ਪੱਖਿਆਂ ਦੀ ਬਹੁਤ ਵਧੀਆ ਸਕੀਮ ਆਈ ਹੈ ਜੀ।
ਪੱਖਿਆਂ ਦੇ ਵੀ ਸਕੀਮ ਲਾਤੀ ਫਿਰ ਜੀ।
ਹਾਂਜੀ ਹਾਂ, ਦੋ ਸਾਲ ਦੀ ਗਾਰੰਟੀ ਹੈ ਪਰਫੈਕਟ ਕੰਪਨੀ ਦਾ, ਪ੍ਰਕਾਸ਼ ਕੰਪਨੀ ਦਾ ਲਓ।
ਓਕੇ ਓਕੇ,
ਪੰਜ ਸੌ ਰੁਪਏ ਦਾ ਆਪਣਾ ਪੁਰਾਣਾ ਕੱਟਿਆ ਜਾਊ, ਜਿਹੋ ਜਿਹਾ ਮਰਜ਼ੀ ਹੋਵੇ।
ਪੰਜ ਸੌ ਦਾ ਪੁਰਾਣਾ ਕੱਟਿਆ ਜਾਊ, ਜਿਹੋ ਜਿਹਾ ਮਰਜੀ।
ਹਾਂਜੀ ਹਾਂਜੀ, ਇਸੇ ਤਰ੍ਹਾਂ ਪ੍ਰੈਸ, ਆਪਣੀ ਪੁਰਾਣੀ ਪ੍ਰੈਸ ਵੀ ਪੰਜ ਸੌ ਦੀ ਕੱਟੀ ਜਾਊ।
ਵਾਹ, ਲਓ ਜੀ। ਅੱਛਾ, ਪੁਰਾਣੀ ਪ੍ਰੈਸ ਵੀ ਪੰਜ ਸੌ ਦੀ ਕੱਟੀ ਜਾਊਗੀ ਤੇ ਨਵੀਂ ਕਿੰਨੇ ਦੀ ਹੈ ਜੀ?
ਹਾਂਜੀ ਹਾਂ, ਨਵੀਂ ਗਿਆਰਾਂ ਸੌ ਰੁਪਏ ਦੀ ਹੈ, ਦੋ ਸਾਲ ਦੀ ਗਾਰੰਟੀ ਹੈ।
ਗਿਆਰਾਂ ਸੌ ਦੀ, ਛੇ ਸੌ ਰੁਪਏ ਦੇਣਾ ਪਊ ਨਾਲ
ਹਾਂਜੀ, ਸਾਰਾ ਛੇ ਸੌ ਰੁਪਏ ਲੱਗਣਾ।
ਜੀ।
ਹੈਂਡੀ ਦੇ ਦਿਓ, ਪੁਰਾਣੀ ਮਧਾਣੀ ਦੇ ਦਿਓ, ਕੋਈ ਵੀ ਆਈਟਮ ਦੇ ਦਿਓ ਜੀ।
ਜੀ ਵਾਹ ਬਈ ਵਾਹ ਵਾਹ ਵਾਹ, ਇਹੋ ਜੀ ਬਈ ਆਫਰ ਕਿਤੇ ਨਹੀਂ ਮਿਲਣੀ ਤੇ ਨਾ ਤੁਹਾਨੂੰ ਕਿਤੇ ਮਿਲੀ ਹੋਣੀ ਹੈ।
ਅੱਜ ਆਓ ਜੀ, ਉੱਪਰ ਸਮਾਨ ਦਿਖਾਈਏ ਤੁਹਾਨੂੰ।
ਆਜੋ, ਉੱਪਰ ਵੀ ਪਿਆ ਹਜੇ ਤਾਂ, ਬਾਕੀ ਸ਼ੋਰੂਮ ਵੀ ਬਹੁਤ ਵੱਡਾ ਇਹਨਾਂ ਦਾ, ਇਹ ਵੀ ਸਾਰਾ ਭਰਿਆ ਪਿਆ ਤੇ ਉੱਤੇ ਵੀ ਭਰਿਆ ਪਿਆ। ਕਰ ਦੇ, ਆਜੋ ਜੀ। ਆਹ ਦੇਖੋ ਬਈ, ਇੱਧਰਲੇ ਪਾਸੇ ਦਿਖਾ।
ਆਹ ਸੋਫੇ ਨੇ ਜਿਹੜੇ ਆਪਾਂ ਇਕਵੰਜਾ ਹਜ਼ਾਰ ਦੀ ਸਕੀਮ 'ਚ ਦਿੰਨੇ ਆ ਜੀ, ਜਿਹੜਾ ਤੁਹਾਨੂੰ ਥੱਲੇ ਦਿਖਾਇਆ।
ਇਹ ਇਕਵੰਜਾ ਹਜ਼ਾਰ ਦੀ ਸਮਝ ਚਾਹ ਮਿਲਣਗੇ ਜੀ।
ਹਾਂਜੀ ਹਾਂ, ਜਿਹੜਾ ਮਰਜ਼ੀ ਸੋਫਾ ਲਓ, ਜਿਹੜਾ ਮਰਜ਼ੀ ਟੇਬਲ ਲਓ, ਨਾਲ ਮਿਲੂ ਜੀ, ਟੇਬਲ ਨਾਲ।
ਵਾਹ, ਨਹੀਂ ਆਹ ਮੇਜ਼ ਵਗੈਰਾ ਵੀ ਨਾਲ ਮਿਲਣਗੇ। ਓਹੋ, ਵਾਹ, ਇਕਵੰਜਾ ਹਜ਼ਾਰ ਦੀ ਸਕੀਮ ਦੇ ਵਿੱਚ ਆ ਮੇਜ਼ ਦੇਖੋ ਯਾਰ ਕਿੰਨਾ ਲਗਜ਼ਰੀ ਆ। ਵਾਹ ਜੀ ਵਾਹ, ਸੋਫੇ ਦੇਖੋ ਕਿੰਨੇ ਸੋਹਣੇ ਆ।
ਆਹ ਸਾਰੇ ਡਿਜ਼ਾਈਨ ਹੈ ਜੀ, ਆਜੋ।
ਵਾਹ ਜੀ ਵਾਹ, ਦੇਖੋ ਬਾਈ, ਚੈੱਕ ਕਰੋ ਤੁਸੀਂ ਕਿਰਾਂ ਕਮਾਲ ਕੀਤੀ ਪਈ ਆ ਜਮਾ ਜੀ, ਫੁੱਲ ਗਾਰੰਟੀ ਦੇ ਨਾਲ।
ਫੁੱਲ ਗਾਰੰਟੀ ਹੈ ਪੰਜ ਸਾਲ ਦੀ ਜੀ।
ਸੋਫੇ ਦੇਖੋ ਯਾਰ ਕਿੰਨੇ ਸੋਹਣੇ, ਮੈਨੂੰ ਤਾਂ ਲੱਗਿਆ ਇਕਵੰਜਾ ਹਜ਼ਾਰ ਦੇ ਵਿੱਚ ਜਿਹੜੇ ਸੈਂਪਲ ਹੁੰਦੇ ਉਹ ਮਿਲਣਗੇ, ਤਾਂ ਜਮਾ ਨਵੇਂ ਸੋਫੇ, ਲਗਜ਼ਰੀ ਸੋਫੇ।
ਆਹ ਨਾਲ ਸਾਰੇ ਟੇਬਲ ਨਾਲ ਆ ਸਾਰਾ ਕੁਝ ਜੀ।
ਵਾਹ ਜੀ ਵਾਹ, ਓਕੇ ਜੀ।
ਇਹ ਆਪਾਂ ਨੂੰ ਸੋਫੇ ਵੀਹ ਹਜ਼ਾਰ ਦੇ ਦਿੰਨੇ ਆ ਜੀ।
ਉਹ ਵੀਹ ਹਜ਼ਾਰ ਦੇ ਆ।
ਹਾਂ, ਗੱਦੇ ਆਪਣੇ ਟੇਬਲ ਸੜੇ।
ਓਕੇ,
ਇਹਦੇ 'ਚ ਤੁਸੀਂ ਸਾਨੂੰ ਪੁਰਾਣਾ ਪੀੜਾ ਸੈੱਟ ਵੀ ਦੇ ਸਕਦੇ ਹੋ, ਤਾਂ ਵੀ ਪੰਜ ਹਜ਼ਾਰ ਦਾ ਕੱਟਿਆ ਜਾਊ।
ਹੂੰ, ਪੰਜ ਹਜ਼ਾਰ ਦਾ ਵੀ ਕੱਟਿਆ ਜਾਊ। ਵਾਹ ਜੀ,
ਸੋਫਾ ਪੁਰਾਣਾ ਹੈਗਾ, ਪੇਟੀ ਹੈਗੀ, ਅਲਮਾਰੀ, ਕੋਈ ਵੀ ਚੀਜ਼ ਤੁਸੀਂ ਕਟਾ ਦਿਓ, ਤੁਹਾਡਾ ਪੰਜ ਹਜ਼ਾਰ ਰੁਪਇਆ ਖੜਾ ਹੋ ਜਾਊ।
ਓਕੇ, ਵਾਹ ਜੀ ਵਾਹ ਵਾਹ। ਲਓ ਜੀ, ਸ਼ੇਅਰ ਕਰੋ ਨਾਲ ਦੀ ਨਾਲ ਬਾਈ। ਦੇਖੋ ਤੁਸੀਂ ਜਿਹੋ ਜਿਹਾ ਮਰਜ਼ੀ ਸਮਾਨ ਕਟਾਓ, ਇੰਨਾ ਇੰਨੇ ਰੇਟ ਤੇ ਤਾਂ ਯਾਰ ਮੈਨੂੰ ਲੱਗਦਾ ਕੋਈ ਵੀ ਨਹੀਂ ਕਰਦਾ।
ਬਾਕੀ ਆਪਣੇ ਫੈਂਸੀ ਸੋਫੇ ਜੇ ਆਪਾਂ ਕੋਈ ਰੂਮ ਦੇ ਹਿਸਾਬ ਨਾਲ ਤਿਆਰ ਕਰਵਾਉਣੇ, ਆਪਣੀ ਆਪਦੀ ਫੈਕਟਰੀ ਆ, ਤੁਸੀਂ ਸਾਈਜ਼ ਦੱਸ ਕੇ ਵੀ ਕਰਾ ਸਕਦੇ ਹੋ।
ਓਕੇ ਬਈ, ਰੂਮ ਦੇ ਰੰਗ ਦੇ ਹਿਸਾਬ ਨਾਲ ਕਹਿ ਲਓ, ਜਿਵੇਂ ਉਸ ਹਿਸਾਬ ਨਾਲ ਨਾ।
ਹਾਂਜੀ ਹਾਂ, ਸੱਤ ਸੀਟ ਵਾਲਾ ਬਣਵਾਓ, ਨੌ ਵਾਲਾ ਬਣਵਾਓ, ਉਹਨੇ ਪੈਸੇ ਥੋੜੇ ਹੋਰ ਲੱਗਣਗੇ, ਪੁਰਾਣਾ ਤੁਹਾਡਾ ਸਮਾਨ ਫਿਰ ਵੀ ਕੱਟਿਆ ਜਾਊ।
ਲਓ ਜੀ, ਓਕੇ, ਸਮਾਨ ਤਾਂ ਕੱਟਿਆ ਹੀ ਜਾਣਾ ਜੀ। ਆਹ ਪੱਖੇ ਪਏ ਆ ਜੀ, ਇਹ ਦੇਖੋ ਤੁਸੀਂ।
ਹਾਂਜੀ ਹਾਂ, ਆਹ ਪੱਖੇ ਆ ਜੀ ਸਟੈਂਡ ਵਾਲੇ ਜਿਹੜੇ ਤੁਹਾਨੂੰ ਮੈਂ ਦੱਸਿਆ ਸੀ, ਇਹ ਪੱਚੀ ਸੌ ਰੁਪਏ ਦਾ ਹਿੰਦ ਕੰਪਨੀ ਦਾ।
ਓਕੇ, ਤੇ ਦੂਜਾ ਕਿੰਨੇ ਦਾ ਕੱਟਿਆ ਜਾਊ?
ਹਾਂਜੀ, ਦੋ ਸਾਲ ਦੀ ਗਾਰੰਟੀ, ਇੱਕ ਹਜ਼ਾਰ ਰੁਪਏ ਦਾ, ਜਿਹੋ ਜਿਹਾ ਮਰਜ਼ੀ ਦੇ।
ਜਿਹੋ ਜਿਹਾ ਮਰਜ਼ੀ, ਜਿਹੋ ਜਿਹਾ ਮਰਜ਼ੀ ਇੱਕ ਹਜ਼ਾਰ ਦਾ ਕੱਟਿਆ ਜਾਊ। ਵਾਹ ਜੀ ਵਾਹ।
ਜੇ ਵੱਡਾ ਸਟੈਂਡ ਵਾਲਾ ਹੈ ਨਹੀਂ, ਦੋ ਛੱਤ ਵਾਲੇ ਦੇ ਦਿਓ, ਤਾਂ ਵੀ ਹਜ਼ਾਰ ਦੇ ਦਿਓ।
ਹੂੰ
ਹਾਂਜੀ,
ਓਕੇ, ਲਓ ਬਈ ਆਹ ਸਕੀਮ ਯਾਰ ਚੈੱਕ ਕਰੋ ਯਾਰ ਤੁਸੀਂ, ਕਿੰਨੇ ਘੈਂਟ ਗੱਲਬਾਤ ਆ। ਵੇਖੋ ਇਧਰਲੇ ਪਾਸੇ ਦੇਖੋ ਜੀ, ਤੇ ਬਾਕੀ ਆਹ ਦੇਖ ਸਕਦੇ ਹੋ।
ਲਾਈਟਾਂ ਲਾਈ ਲਾਈਟ।
ਲਓ ਜੀ, ਆਹ ਦੇਖੋ ਤੁਸੀਂ ਇੱਧਰਲੇ ਪਾਸੇ ਟੈਂਚੀ ਵਗੈਰਾ ਪਈ, ਇਹਦਾ ਕੀ ਹਿਸਾਬ ਕਿਤਾਬ ਹੈ? ਇਹ ਸਮਾਨ ਇੰਨਾ ਪਿਆ ਦੇਖੋ।
ਇਹ ਜੀ ਲੇਡੀਜ਼ ਵਾਸਤੇ ਬਹੁਤ ਵਧੀਆ ਘਰੇ ਕੰਮ ਆ।
ਓਕੇ,
ਲੇਡੀਜ਼ ਨੇ ਘਰੋਂ ਕੰਮ ਕਰਨਾ ਹੁੰਦਾ, ਜਿਹੜੇ ਮੂਹਰੇ ਲੇਡੀਜ਼ ਕੰਮ ਕਰਦੀ ਉਹਨੂੰ ਬਹੁਤ ਵਧੀਆ ਮੁਨਾਫਾ ਦਿੰਦੇ ਆ।
ਅੱਛਾ ਜੀ, ਇਹਦਾ ਕੀ ਸਿਸਟਮ ਹੈ ਸਮਝਾਉਂਗੇ ਵੀ ਕਿਵੇਂ ਹੋ ਲੇਡੀਜ਼ ਦੇ ਲਈ?
ਹਾਂ, ਇਹਦੇ ਚ ਲੇਡੀਜ਼ ਨੇ ਮੈਂਬਰ ਬਣਾਉਣੇ ਹੁੰਦੇ ਤੇਰਾਂ।
ਅੱਛਾ,
ਹਾਂ, ਤੇਰਾਂ ਬਣਾ ਲਓ, ਪੰਦਰਾਂ ਬਣਾ ਲਓ।
ਓਕੇ,
ਹਾਂ, ਉਹ ਆ ਕੇ ਹਰ ਮਹੀਨੇ ਸਮਾਨ ਦਵਾ ਕੇ ਲੈ ਜਾਣਾ ਇੱਕ ਲੇਡੀ।
ਅੱਛਾ, ਜਿਵੇਂ ਬੰਦਿਆਂ ਨੂੰ ਦਵਾਉਣਾ ਕਿਸੇ ਨੂੰ ਦਸ
ਹਾਂ, ਲੇਡੀਜ਼ ਨੂੰ ਲੇਡੀਜ਼ ਨੇ ਦਵਾਉਣਾ, ਜਿਵੇਂ ਕਿਸੇ ਨੇ ਕੋਈ ਵੀ ਚੀਜ਼ ਦੀ ਜ਼ਰੂਰਤ ਆ, ਕਿਸੇ ਨੂੰ ਮਿਕਸੀ ਜ਼ਰੂਰਤ ਆ, ਜੂਸਰ, ਆਪਣੇ ਕੋਲ ਡੇਢ ਸੌ ਆਈਟਮ ਆ ਟੋਟਲ।
ਓ ਓਕੇ ਜੀ, ਜੀ, ਓਕੇ
ਹਾਂ, ਸਾਰੀ ਚੀਜ਼ ਘਰ ਦੀ ਮਿਲੂਗੀ, ਕੋਈ ਨਹੀਂ ਤੁਸੀਂ ਕਹਿ ਸਕਦੇ ਵੀ ਇਹ ਚੀਜ਼ ਆਪਾਂ ਨੂੰ ਹੈ ਨਹੀਂ ਇੱਥੇ ਜਾਂ ਆਪਾਂ ਨੂੰ ਘਰੇ ਨਹੀਂ ਚਾਹੀਦੀ।
ਜੀ ਜੀ
ਹਾਂਜੀ ਹਾਂ, ਕੱਲੀ ਕੱਲੀ ਆਈਟਮ ਮਿਲੂ ਲੇਡੀਜ਼ ਵਾਸਤੇ, ਬਹੁਤ ਵਧੀਆ ਸੁਨਹਿਰੀ ਮੌਕਾ ਇਹ।
ਜੀ। ਇਹਦੇ ਵਿੱਚ ਕੀ ਫਾਇਦਾ ਹੋ ਸਕਦਾ ਉਹਨਾਂ ਦਾ?
ਜਿਹੜੀਆਂ ਬਣਾਉਂਦੀਆਂ ਉਹਨਾਂ ਨੂੰ ਤਾਂ ਅਸੀਂ ਗਿਫਟ ਦੇਣਾ ਹੀ ਦੇਣਾ, ਜਿਹੜਿਆਂ ਨੇ ਬਣਾਉਣਾ ਉਹਨਾਂ ਨੂੰ ਸੌ ਸੌ ਰੁਪਈਆ ਭਰ ਕੇ ਸਮਾਨ ਮਿਲ ਜਾਣਾ।
ਓਕੇ ਜੀ, ਓਕੇ,
ਕਿਸੇ ਨੂੰ ਚੁੱਲ੍ਹੇ ਦੀ ਜ਼ਰੂਰਤ ਹੈ, ਕਿਸੇ ਨੂੰ ਮਿਕਸੀ, ਅਗਲਾ ਹਰ ਮਹੀਨੇ ਸੌ ਦੇਈ ਚੱਲੂਗਾ, ਚੀਜ਼ ਅਗਲੇ ਦੇ ਘਰੇ ਪਹੁੰਚ।
ਹਾਂ, ਵਾਹ ਬਈ ਵਾਹ। ਲਓ ਜੀ, ਸ਼ੇਅਰ ਕਰੋ ਮਿੱਤਰੋ ਦੱਬ ਕੇ ਇਹ ਵੀਡੀਓ। ਹੁਣ ਇੰਨੀ ਕੁ ਸ਼ੇਅਰ ਹੋਣੀ ਚਾਹੀਦੀ ਹੈ ਕਿ ਹਰੇਕ ਬੰਦਾ ਆਪਦਾ ਫਾਇਦਾ ਲੈ ਸਕੇ, ਨਾ ਜੀ।
ਚਾਦਰਾਂ ਲਵੇ, ਖੇਸ ਲਵੇ, ਰਜਾਈਆਂ, ਗਦੇਲੇ, ਹਰ ਤਰ੍ਹਾਂ ਦੀਆਂ ਆਈਟਮਾਂ ਨੇ, ਕੰਬਲ ਆ, ਪਰਦੇ ਆ।
ਜੀ, ਕੁਛ ਮਰਜੀ ਜੀ, ਸੂਟ ਵਗੈਰਾ ਵੀ ਸਾਰੇ ਹੋਣਗੇ ਨਾ ਜੀ?
ਨਹੀਂ, ਸੂਟ ਨਹੀਂ ਲਿਆਂਦੇ ਜੀ, ਸਾਰਾ ਕੰਮ ਦੂਸਰਾ ਚਾਦਰਾਂ।
ਅੱਛਾ, ਸੂਟ ਨਹੀਂ, ਓਕੇ। ਸਾਰਾ ਜਿਵੇਂ ਚਾਦਰਾਂ ਚੂਦਰਾਂ ਹੋ ਗਈਆਂ ਵਿਛਾਉਣ ਵਾਲੀਆਂ ਨਾ, ਗਲੀਚੇ ਗਲੂਚੇ ਵਗੈਰਾ।
ਹਾਂ, ਆਹ ਦੇਖੋ, ਇੱਕ ਪਰਦਿਆਂ ਤੇ ਬਹੁਤ ਤਕੜੀ ਸਕੀਮ ਲਾਈ ਆ ਜੀ ਆਪਾਂ।
ਅੱਛਾ, ਪਰਦੇ ਵੀ ਆ, ਵਾਹ ਜੀ ਵਾਹ।
ਹਾਂ, ਇਹ ਪੰਜਾਬ ਚੋਂ ਪਹਿਲੇ ਨੰਬਰ ਤੇ ਆ ਸਕੀਮ ਆਪਣੇ ਕੋਲ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ।
ਦੱਸੋ ਜੀ।
ਇਹਦੇ ਚ ਆਪਾਂ ਤਿੰਨ ਸੌ ਰੁਪਏ ਦਾ ਪਰਦਾ ਦਿੰਨੇ ਆ।
ਤਿੰਨ ਸੌ ਦਾ ਸਿਰਫ ਹੀ ਜੀ,
ਹਾਂਜੀ ਹਾਂ, ਇਹਦੇ ਨਾਲ ਡੇਢ ਸੌ ਰੁਪਏ ਦਾ ਪੁਰਾਣਾ ਕੱਟ ਦਿਆਂਗੇ, ਜਿਹੋ ਜਿਹਾ ਮਰਜ਼ੀ ਪਰਦਾ ਦਿਓ ਤੁਸੀਂ ਸਾਨੂੰ, ਜਿਹੋ ਜਿਹਾ ਮਰਜ਼ੀ ਪਾਟਿਆ ਉਹ ਤਾਂ ਹੀ ਨਵੇਂ ਲੈਣਾ ਹੋਊ ਅਗਲਾ।
ਤੇ ਇਹਦਾ ਪਾਟਿਆ ਪੁਰਾਣਾ ਕੋਈ ਵੀ ਜੀ ਜੀ, ਵਾਹ ਜੀ ਵਾਹ।
ਇਹ ਚ ਆਪਣੇ ਕੋਲ ਸੌ ਡਿਜ਼ਾਈਨ ਨੇ।
ਡੇਢ ਸੌ ਦਾ ਕੱਟਿਆ ਜਾਣਾ ਜੀ, ਡੇਢ ਸੌ ਦਾ ਇੱਕ ਪਰਦਾ ਪੈ ਜਾਣਾ ਇਸ ਹਿਸਾਬ ਨਾਲ ਤੁਹਾਨੂੰ, ਹਨਾ ਜੀ, ਕਿਉਂਕਿ ਪੁਰਾਣੇ ਪਰਦੇ ਘਰਾਂ ਦੇ ਵਿੱਚ ਹੁੰਦੇ ਹੀ ਆ ਤੁਹਾਡੇ ਯਾਰ।
ਹਾਂਜੀ, ਡੇਢ ਸੌ ਰੁਪਏ ਲੱਗੂ ਸਾਰਾ ਜੀ। ਹਾਂਜੀ ਹਾਂ, ਹਾਂਜੀ ਹਾਂ, ਡੇਢ ਸੌ ਡਿਜ਼ਾਈਨ ਹੈ ਜੀ, ਡੇਢ ਸੌ ਆਪਣੇ ਕੋਲ ਡਿਜ਼ਾਈਨ ਹੈ।
ਡੇਢ ਸੌ ਡਿਜ਼ਾਈਨ ਆ, ਡੇਢ ਸੌ ਦਾ ਹੀ ਤੁਹਾਡਾ ਕੱਟਿਆ ਜਾਣਾ ਜੀ।
ਹਾਂਜੀ ਹਾਂਜੀ,
ਜੀ ਲਓ ਜੀ, ਸ਼ੇਅਰ ਕਰੋ ਬਾਈ, ਮੈਂ ਤਾਂ ਇਹੀ ਗੱਲ ਕਹਿਣਾ ਵੀ ਸ਼ੇਅਰ ਕਰੋ ਯਾਰ, ਹਰੇਕ ਬੰਦਾ ਆਓ, ਪੰਜਾਬ ਦਾ ਹਰੇਕ ਬੰਦਾ ਜੀ।
ਇਸੇ ਤਰ੍ਹਾਂ ਕੰਬਲ ਦੇਖੋ, ਰਜਾਈਆਂ ਦੇਖੋ, ਧੀਆਂ ਭੈਣਾਂ ਵਾਸਤੇ ਦੇਣ ਨੂੰ ਦਾਜ ਚ ਬਹੁਤ ਵਧੀਆ ਸਕੀਮ ਆ।
ਹਾਂਜੀ
ਮੈਂਬਰ ਬਣਾ ਕੇ ਲੇਡੀਜ਼ ਨੂੰ ਬਹੁਤ ਜ਼ਿਆਦਾ ਫਾਇਦਾ ਜੀ ਇਹਦੇ ਚ, ਪੈਸੇ ਨਹੀਂ ਅਗਲੇ ਦੇ ਇਕੱਠੇ ਲੱਗਦੇ, ਨਾਲੇ ਅਗਲੇ ਦੀ ਚੀਜ਼ ਬਣ ਜਾਂਦੀ ਆ।
ਜੀ, ਹਾਂਜੀ, ਸਹੀ ਗੱਲ ਹੈ
ਸਾਰੀਆਂ ਗਰਮ ਚਾਦਰਾਂ, ਦੂਜੀਆਂ ਚਾਦਰਾਂ, ਸਾਰੇ ਤਰ੍ਹਾਂ ਦੀਆਂ ਮਿਲਣਗੀਆਂ।
ਜੀ ਜੀ, ਵਾਹ ਜੀ ਵਾਹ।
ਹਾਂਜੀ
ਹੁਣ ਉੱਥੇ ਲੈ ਕੇ ਚੱਲੀਏ ਜੀ ਬੰਦਿਆਂ ਨੂੰ ਬਈ ਜਿਹੜੇ ਸਮਾਨ ਤੁਸੀਂ ਪੁਰਾਣਾ ਕੱਟਦੇ ਹੋ ਜੀ।
ਹਾਂ ਹਾਂ, ਉਹ ਵੀ ਦਿਖਾਣੇ ਆ ਜੀ। ਹਾਂਜੀ,
ਆਜੋ ਹੁਣ ਤੁਹਾਨੂੰ ਉਧਰਲੇ ਪਾਸੇ ਲੈ ਚੱਲਦੇ ਆ ਜੀ, ਤੇ ਬਾਕੀ ਇੱਥੇ ਤੁਹਾਨੂੰ ਸਮਾਨ ਦੇ ਵਿੱਚ ਕੋਈ ਵਿਕੋ ਨਹੀਂ ਹੈ ਜੀ।
ਇੱਥੇ ਸਤਿ ਸ਼੍ਰੀ ਅਕਾਲ ਬੁਲਾਈ ਦੀ। ਬਾਕੀ ਜਿਨ੍ਹਾਂ ਨੇ ਇੱਥੇ ਆਣਾ ਸਾਡੀ ਦੁਕਾਨ ਤੇ, ਉਹਨਾਂ ਵਾਸਤੇ ਬਹੁਤ ਵਧੀਆ ਕੰਪਨੀ ਨੇ ਸਹੂਲਤ ਦਿੱਤੀ ਆ।
ਜੀ ਜੀ, ਦੱਸੋ ਜੀ।
ਜਿੱਥੋਂ ਬੱਸ ਅੱਡੇ ਤੋਂ ਬੱਸ ਬਾਹਰ ਨਿਕਲਦੀ, ਉੱਥੇ ਕੰਪਨੀ ਦੇ ਤਿੰਨ ਆਟੋ ਖੜੇ ਨੇ, ਉਹ ਫ੍ਰੀ ਇੱਥੇ ਛੱਡ ਕੇ ਜਾਣਗੇ।
ਅੱਛਾ ਜੀ, ਜੀ
ਇੱਥੋਂ ਜਦੋਂ ਸਮਾਨ ਲੈ ਲਿਆ, ਉੱਥੇ ਛੱਡ ਕੇ ਆਣ।
ਜੀ। ਇਹਨਾਂ ਨੂੰ ਮੰਨ ਕੇ ਚੱਲੋ ਦੁਕਾਨ ਤੇ ਤੁਹਾਨੂੰ ਲਿਆਉਣ ਨੂੰ ਬਈ ਤੁਹਾਨੂੰ ਇੱਥੇ ਕੋਈ ਕਰਨਾ ਨਹੀਂ ਪੈਣਾ, ਉਹ ਵੀ ਜ਼ਿੰਮੇਵਾਰੀ ਇਹਨਾਂ ਦੀ ਹੈ ਨਾ ਜੀ।
ਹਾਂਜੀ,
ਜੀ ਲਓ ਜੀ, ਬਾਕੀ ਤੁਸੀਂ ਚੈੱਕ ਕਰੋ ਜੀ ਸਾਰਾ ਸਮਾਨ ਇੱਥੇ ਜਿੰਨਾ ਹੀ ਪਿਆ, ਕਮਾਲ ਦੀ ਗੱਲਬਾਤ ਆ ਬਈ, ਮੈਂ ਤਾਂ ਇਹੀ ਗੱਲ ਕਹਿਣਾ ਵੀ ਹਾਂ ਜੀ।
ਬਸ ਧੰਨਵਾਦ ਕਰਦੀ।
ਤੁਹਾਨੂੰ ਉਧਰਲੇ ਪਾਸੇ ਲੈ ਕੇ ਚੱਲਦੇ ਆ ਜੀ, ਤੇ ਬਾਕੀ ਤੁਹਾਨੂੰ ਉਧਰਲਾ ਦਿਖਾਉਣੇ ਆ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਦੇਖਿਆ। ਆਜੋ ਹੁਣ ਤੁਹਾਨੂੰ ਉਧਰਲੇ ਪਾਸੇ ਲੈ ਚੱਲਦੇ ਆ। Thank you ਜੀ, ਆਜੋ ਚੱਲੀਏ।
ਸਤਿ ਸ਼੍ਰੀ ਅਕਾਲ।
ਮਿੱਤਰੋ ਹੁਣ ਮੈਂ ਉੱਥੇ ਲੈ ਆਇਆ ਜਿੱਥੇ ਇਹਨਾਂ ਦਾ ਪੁਰਾਣਾ ਸਮਾਨ ਕੱਟਿਆ ਹੋਇਆ ਆ। ਬਾਈ ਢੋਲ ਤੁਹਾਨੂੰ ਕਿੰਨੇ ਕੁ ਦਾ ਲੱਗਦਾ?
ਤਾਂ ਮੈਂ ਮੰਨ ਕਰੀਏ ਕਬਾੜੀਏ ਨੂੰ ਦਵਾਂਗੇ ਚਾਰ ਤੋਂ ਪੰਜ ਸੌ ਰੁਪਏ। ਬਾਈ ਕਿੰਨੇ ਦਾ ਕੱਟਿਆ ਇਹ?
ਇਹ ਚਾਰ ਹਜ਼ਾਰ ਦਾ ਕੱਟਿਆ ਵੀਰੇ।
ਆਹ ਢੋਲ ਬਾਈ ਚਾਰ ਹਜ਼ਾਰ ਦਾ। ਆਹ ਟੁੱਟਿਆ ਬਾਈ ਦੇਖ ਲਓ, ਚਿੱਪ ਥਾਂ ਥਾਂ ਤੇ ਚਿੱਪ ਪਏ ਪਏ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਆਹ ਫਰਿੱਜ ਟੁੱਟੀ ਭੱਜੀ, ਇਹ ਕਿੰਨੇ ਦੀ ਕੱਟੀ ਬਾਈ?
ਇਹ ਪੰਜ ਹਜ਼ਾਰ ਦੀ ਕੱਟੀ ਹੈ ਵੀਰੇ।
ਪੰਜ ਹਜ਼ਾਰ ਦੀ ਕੱਟੀ ਬਾਈ। ਮੈਂ ਤੁਹਾਨੂੰ ਸਮਾਨ ਦਿਖਾ ਰਿਹਾ ਜਿਹੋ ਜਿਹਾ ਸਮਾਨ ਤੁਹਾਡੇ ਘਰੇ ਪਿਆ ਵਾ। ਆਹ ਵਾਸ਼ਿੰਗ ਮਸ਼ੀਨ ਦੇਖ ਸਕਦੇ ਹੋ ਤੁਸੀਂ, ਇਹ ਵਾਸ਼ਿੰਗ ਮਸ਼ੀਨ ਦੇਖ ਲਓ ਬਾਈ। ਇਹ ਵਾਸ਼ਿੰਗ ਮਸ਼ੀਨ ਕਿੰਨੇ ਦੀ ਕੱਟੀ ਆ ਬਾਈ?
ਇਹ ਵੀ ਪੰਜ ਹਜ਼ਾਰ ਦੀ ਕੱਟੀ ਹੈ ਵੀਰੇ।
ਇਹ ਵੀ ਪੰਜ ਹਜ਼ਾਰ ਦੀ ਕੱਟ ਲਈ ਬਾਈ। ਆਹ ਟੁੱਟੀ ਤਾਂ ਸਾਰੇ ਪਾਸੇ ਪਈ ਆ ਬਾਈ ਇਹ।
ਹਾਂਜੀ ਹਾਂਜੀ। ਕੋਈ ਗੱਲ ਨਹੀਂ ਵੀਰੇ।
ਅੱਛਾ, ਜੇ ਜੀ ਮਰਜ਼ੀ ਹੋਵੇ।
ਹਾਂਜੀ, ਜ਼ਹਿਰ ਜੀ ਮਰਜ਼ੀ ਹੋਵੇ।
ਆਹ ਟੀਵੀ ਬਾਈ ਦੇਖੋ ਪੁਰਾਣਾ, ਇਹਦੀਆਂ ਸੁੱਚਾਂ ਨਿਕਲੀਆਂ ਪਈਆਂ, ਦੇਖੋ ਅੰਦਰੋਂ ਵੀ ਸੁੱਚਾਂ ਵੀ ਟੁੱਟੀਆਂ ਪਈਆਂ ਦੇਖ ਸਕਦੇ ਹੋ। ਆਹ ਦੇਖੋ, ਇਹ ਵੀ ਪੰਜ ਹਜ਼ਾਰ ਦਾ ਕੱਟਿਆ ਬਾਈ।
ਹਾਂਜੀ ਹਾਂ ਬਾਈ, ਪੰਜ ਹਜ਼ਾਰ ਦਾ ਕੱਟਿਆ।
ਇਹ ਵੀ ਪੰਜ ਹਜ਼ਾਰ ਦਾ ਕੱਟਿਆ ਬਾਈ ਟੀਵੀ। ਕਮਾਲ ਕੀਤੀ ਪਈ ਹੈ ਯਾਰ ਤੁਸੀਂ ਸਾਰੀ। ਜਿਹੜਾ ਮਰਜ਼ੀ ਸਮਾਨ ਹੋਵੇ ਸਾਰਾ ਪੰਜ ਪੰਜ ਹਜ਼ਾਰ ਚਾਰ ਹਜ਼ਾਰ ਉਸ ਹਿਸਾਬ ਨਾਲ ਕੱਟਿਆ ਜਾਊਗਾ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆਹ ਦੇਖੋ ਬਾਈ, ਆਹ ਟੇਬਲ ਦੇਖੋ ਤੁਸੀਂ ਬਾਈ। ਆਹ ਟੇਬਲ ਦੀ ਗੱਲ ਕਰੀਏ, ਸਾਰਾ ਟੁੱਟਿਆ ਪਿਆ ਨਾ, ਇਹਦੇ ਕੱਚ ਕੁੱਚ ਨਿਕਲਿਆ ਪਿਆ ਦੇਖ ਸਕਦੇ ਹੋ, ਕਬਾੜ ਵਾਲੀ ਹਾਲਤ ਦੇ ਵਿੱਚ। ਇਹ ਕਿੰਨੇ ਦਾ ਕੱਟਿਆ?
ਦੋ ਹਜ਼ਾਰ ਦਾ ਕੱਟਿਆ ਵੀਰੇ।
ਦੋ ਹਜ਼ਾਰ ਦਾ ਕੱਟਿਆ ਇਹ।
ਹਾਂਜੀ ਹਾਂਜੀ।
ਵਾਹ ਜੀ ਵਾਹ। ਆਹ ਦੇਖਦਾ ਪੀੜਾ ਸੈੱਟ ਵਗੈਰਾ ਆ ਗਿਆ, ਇਹ ਕਿੰਨੇ ਦਾ ਕੱਟਿਆ ਜੀ?
ਇਹ ਚਾਰ ਹਜ਼ਾਰ ਦਾ ਵੀਰੇ।
ਅੱਛਾ, ਇਹ ਚਾਰ ਹਜ਼ਾਰ ਦਾ ਕੱਟਿਆ ਵਾ ਵਾਲਾ।
ਹਾਂਜੀ ਹਾਂਜੀ, ਚਾਰ ਹਜ਼ਾਰ ਦਾ ਵੀਰੇ।
ਵਾਹ ਜੀ ਵਾਹ। ਇਹ ਤੁਸੀਂ ਬਾਈ ਸਮਾਨ ਜਿਹੜਾ ਮਰਜ਼ੀ ਪੁਰਾਣਾ ਤੁਸੀਂ ਘਰੇ ਕਟਾ ਕੇ ਕੋਈ ਵੀ ਆਈਟਮ ਇਹਨਾਂ ਤੋਂ ਲੈ ਸਕਦੇ ਹੋ। ਬਾਈ ਅਲਮਾਰੀਆਂ ਦੀ ਗੱਲ ਕਰ ਲਈ, ਕਈਆਂ ਦੇ ਘਰੇ ਪੁਰਾਣੀਆਂ ਅਲਮਾਰੀਆਂ ਪਈਆਂ ਹੁੰਦੀਆਂ, ਉਹ ਕਿੰਨੇ ਦੀ ਕੱਟ ਸਕਦੇ ਅਲਮਾਰੀ?
ਅਲਮਾਰੀ ਪੰਜ ਹਜ਼ਾਰ ਦੀ ਕੱਟੀ ਜਾਂਦੀ ਹੈ ਵੀਰੇ।
ਅੱਛਾ, ਪੰਜ ਹਜ਼ਾਰ ਦੀ।
ਹਾਂਜੀ ਹਾਂਜੀ, ਜ਼ਹਿਰ ਜੀ ਮਰਜ਼ੀ ਹੋਵੇ ਵੀਰੇ।
ਜੇ ਜੀ ਮਰਜ਼ੀ ਟੁੱਟੀ ਭੱਜੀ ਚਿੱਪ ਪਈ ਹੋਣ। ਆਹ ਦੇਖੋ ਜੀ, ਆਹ ਬੈੱਡ ਪਏ ਆ ਜੀ ਪੁਰਾਣੇ ਜ਼ਮਾਨੇ ਦੇ, ਇਹ ਕਿੰਨੇ ਹਿਸਾਬ ਨਾਲ ਕੱਟੇ ਜਾਣਗੇ?
ਇਹ ਤਿੰਨ ਹਜ਼ਾਰ ਰੁਪਏ ਦੇ ਕੱਟੇ ਜਾਂਦੇ ਆ ਵੀਰੇ।
ਅੱਛਾ, ਇਹ ਤਿੰਨ ਹਜ਼ਾਰ ਦੇ ਕੱਟੇ ਜਾਂਦੇ ਆ। ਵਾਹ ਜੀ ਵਾਹ ਬਾਈ, ਕਮਾਲ ਕੀਤੀ ਪਈ ਯਾਰ ਜਮਾ।
ਹਾਂਜੀ ਹਾਂਜੀ ਹਾਂਜੀ। ਆਹ ਸੰਦੂਖ ਸੰਦੂਖ ਪਿਆ ਇੱਧਰ ਵੀਰੇ, ਆ ਦੇਖੋ।
ਅੱਛਾ ਜੀ, ਆਹ ਸੰਦੂਕ ਪਏ ਬਾਈ ਪੁਰਾਣੇ, ਇਹ ਦੱਸੀ ਬਾਈ ਇਹਦੀ ਬਾਰੇ।
ਹਾਂ, ਇਹ ਵੀ ਚਾਰ ਹਜ਼ਾਰ ਦਾ ਕੱਟਿਆ ਜਾਂਦਾ ਵੀਰੇ।
ਚਾਰ ਹਜ਼ਾਰ ਦਾ ਇਹ ਕੱਟਿਆ ਜਾਂਦਾ। ਲਓ ਜੀ ਬਾਈ, ਜਮਾ ਕਮਾਲ ਕੀਤੀ ਪਈ ਆ।
ਹਾਂਜੀ ਹਾਂਜੀ ਹਾਂਜੀ।
ਸੋਫਾ ਕਟਾਉਣਾ ਤੁਸੀਂ, ਸੋਫਾ ਕਿੰਨੇ ਦਾ ਕੱਟਿਆ ਜਾਊ ਵੀਰੇ?
ਸੋਫਾ ਪੰਜ ਹਜ਼ਾਰ ਦਾ ਕੱਟਿਆ ਜਾਊਗਾ ਵੀਰੇ।
ਹੂੰ, ਸੋਫਾ ਪੰਜ ਹਜ਼ਾਰ ਦਾ।
ਹਾਂਜੀ ਹਾਂਜੀ।
ਸੋਫਾ ਬਾਈ ਪੰਜ ਹਜ਼ਾਰ ਦਾ ਕੱਟਿਆ ਜਾਊ। ਸੋਫਾ ਦਿਖਾ ਦੀ ਇਧਰਲੇ ਪਾਸੇ। ਸੋਫੇ ਦੀ ਬਾਈ ਹਾਲਤ ਜਿਹੋ ਜੀ ਮਰਜ਼ੀ ਹੋਵੇ, ਪਾਟਿਆ ਹੋਵੇ, ਜਿਹੋ ਜਿਹਾ ਮਰਜ਼ੀ ਹੋਵੇ, ਕਿਉਂਕਿ ਪਾਟਿਆ ਹੋਊਗਾ ਫੇਰ ਹੀ ਅਗਲਾ ਨਵਾਂ ਲੈਣ ਆਊਗਾ। ਤੁਸੀਂ ਪਾਟਿਆ ਪੁਰਾਣਾ ਜਿਹੋ ਜਿਹਾ ਮਰਜ਼ੀ ਆ, ਪੰਜ ਹਜ਼ਾਰ ਦਾ ਤੁਸੀਂ ਇਹਨਾਂ ਦੇ ਕੋਲ ਸੋਫਾ ਕਟਵਾ ਸਕਦੇ ਹੋ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਕੀ ਐਡਰੈਸ ਤੁਹਾਨੂੰ ਬਾਈ ਨਾਲ ਮਿਲਾ ਦਾਂਗੇ, ਸਾਰਾ ਐਡਰੈਸ ਮੈਂ ਤੁਹਾਨੂੰ ਦੱਸ ਦੂੰਗਾ। ਸ਼ੇਅਰ ਕਰਿਓ। ਸੋ ਬਹੁਤ ਬਹੁਤ ਧੰਨਵਾਦ ਵੀਰੇ, ਮਿਹਰਬਾਨੀ, thank you.
ਠੀਕ, ਓਕੇ, thank you.